ਘੋੜੀ ਆਂਡਾ ਵੀ ਸਹੀ ਬਣਾਊਗੀ ਤੇ ਟਾਈਮ ਸਿਰ ਆਂਡਾ ਤੋੜੂਗੀ ਵੀ ਆਪਦਾ।
ਹੂੰ। ਠੀਕ ਹੈ।
ਦੋ ਜੰਪ ਦਿੱਤੇ ਆਪਾਂ ਘੋੜੀ ਨੂੰ ਜਾਂ ਇੱਕ ਜੰਪ ਦਿੱਤਾ, ਉਹ ਹੀਟ ਤੇ ਡਿਪੈਂਡ ਆ ਕਿ ਘੋੜੀ ਦੀ ਹੀਟ ਕਿੰਨੀ ਆ, ਪਰ ਆਂਡਾ ਸਹੀ ਤੋੜੂ। ਮੇਰੇ ਕੋਲੇ ਆਇਆ ਤੇ ਸਿਰ ਫੜ ਕੇ ਬਹਿ ਗਿਆ ਜੀ ਵੀ ਡਾਕਟਰ ਸਾਹਿਬ ਮੈਡੀਸਨ ਦਿਓ ਕਿ ਮੇਰਾ ਹੱਲ ਹੋ ਜੇ।
ਹੂੰ। ਅੱਛਾ ਜੀ। ਠੀਕ ਹੈ ਜੀ।
ਅੱਕਿਆ ਫੁੱਲ ਪਿਆ ਸੀ ਘੋੜੀ ਤੋਂ, ਵੇਚਣ ਨੂੰ ਤਿਆਰ।
ਹੂੰ।
ਖਰਚਾ ਨਹੀਂ ਹੁੰਦਾ ਮੈਡੀਸਨ ਤੇ, ਚ ਨਾਰਮਲੀ ਖਰਚਾ ਹੁੰਦਾ ਜੀ। ਵੀ ਉਹ ਖਰਚਾ ਕਰਕੇ ਜੇ ਮੈਡੀਸਨ ਦੇ ਕੇ ਆਪਾਂ ਘੋੜੀ ਨੂੰ ਕ੍ਰਾਸ ਕਰਾਈਏ ਤਾਂ ਇੱਕ ਸੌ ਇੱਕ ਪਰਸੈਂਟ ਮੈਂ ਵਿਸ਼ਵਾਸ ਦਿਵਾਉਣਾ ਆਪਣੇ ਕਸਟਮਰਾਂ ਨੂੰ, ਜੋ ਵੀ ਵੀਰ ਆਪਣੇ ਨਾਲ ਜੁੜੇ ਆ ਜਾਂ ਜੁੜਨਗੇ, ਵੀ ਇੱਕ ਸੌ ਇੱਕ ਪਰਸੈਂਟ ਘੋੜੀ ਕਨਸੀਵ ਹੋਊਗੀ, ਰਿਪੀਟ ਨਹੀਂ ਹੋਊਗੀ।
ਠੀਕ ਹੈ ਜੀ।
ਘੋੜੀ ਕੋਲੇ ਜਾ ਕੇ ਥੋੜੇ ਸੁਸਤ ਜਿਹੇ ਹੋ ਕੇ ਖੜ ਜਾਂਦੇ ਆ, ਘੋੜੀ ਲਾਉਂਦੇ ਨਹੀਂਗੇ, ਜਾਂ ਘੋੜੀ ਦੇ ਕੋਲੇ ਆ ਕੇ ਖੜ ਕੇ ਟਾਈਮ ਬਾਹਰ ਟੱਪਦੇ ਆ, ਛੇਤੀ ਨਹੀਂ ਜੰਪ ਲਾਉਂਦੇ ਉਹ, ਉਸ ਚੀਜ਼ ਦੀ ਮੈਡੀਸਨ ਆ ਤੇ ਉਹ ਘੋੜੇ ਟੱਪਣਗੇ ਵੀ ਟਾਈਮ ਸਿਰ ਪੂਰਾ ਵਧੀਆ ਤੇ ਗਾਂਹ ਉਹਨਾਂ ਦੇ ਜਿਹੜੇ ਸਪਰਮ ਆ ਉਹ ਵੀ ਪੂਰੇ ਐਕਟਿਵ ਹੋਣਗੇ।
ਹੂੰ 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 ਠੀਕ ਹੈ।
ਫਿਰ ਕਈ ਘੋੜੀਆਂ ਰਾਜੀ ਨਹੀਂ ਹੁੰਦੀਆਂ ਜੀ, ਵੀ ਆਪਾਂ ਖੁਰਾਕ ਬੜੀ ਪਾਈ ਜਾਂਦੇ ਆ, ਘੋੜੀਆਂ ਰਾਜੀ ਨਹੀਂ ਹੁੰਦੀਆਂ।
ਹੂੰ। ਠੀਕ ਹੈ ਜੀ।
ਉਸ ਚੀਜ਼ ਦੀ ਮੈਡੀਸਨ ਆ, ਦਵਾਈ ਉਹ ਤਕਰੀਬਨ ਦੋ ਕੁ ਮਹੀਨੇ ਚੱਲਦੀ ਆ ਤੇ ਘੋੜੀ ਨੂੰ ਜਿੰਨਾ ਮਰਜ਼ੀ ਰਾਜੀ ਕਰ ਲਓ। ਮੈਡੀਸਨ ਦੇਣ ਤੋਂ ਪਹਿਲਾਂ ਸਪਰਮ ਟੈਸਟ ਕਰਾ ਲੈਣ ਤੇ ਮੈਡੀਸਨ ਦੇ ਕੇ ਬਾਅਦ ਚ ਸਪਰਮ ਟੈਸਟ ਕਰਾ ਲੈਣ, ਇੱਕ ਸੌ ਇੱਕ ਪਰਸੈਂਟ ਵੀਰੇ ਫਰਕ ਪਊਗਾ।
ਠੀਕ ਹੈ।
ਬਾਹਲਾ ਟਾਈਮ ਬੰਦਾ ਖਰਾਬ ਕਰ ਲੈਂਦੇ ਆ ਜੀ, ਛੇ ਛੇ ਮਹੀਨੇ ਖਰਾਬ ਕਰ ਲੈਂਦੇ ਆ।
ਜਾਂਦੀ ਕੋਈ ਜ਼ਿਆਦਾ ਗੱਲ ਨਹੀਂ। ਹਾਂ ਬਸ ਸਹੀ ਹੈ ਜੀ।
ਜਦੋਂ ਘੋੜੀ ਰਹਿੰਦੀ ਨਹੀਂ, ਜੰਪ ਲਵਾਈ ਜਾਂਦੇ ਲਵਾਈ ਜਾਂਦੇ, ਛੇ ਛੇ ਮਹੀਨੇ ਬੰਦੇ
ਜੀ ਰਹਿੰਦੀ।
ਹਾਂਜੀ, ਪਹਿਲਾਂ ਗੱਭਣ ਨਹੀਂ ਰਹਿੰਦੀ ਸੀ ਘੋੜੀ।
ਟੱਕਰਾਂ ਮਾਰੀ ਜਾਂਦੇ।
ਠੀਕ ਹੈ ਬਾਈ।
ਪਹਿਲਾਂ ਗੱਭਣ ਨਹੀਂ ਰਹੀ, ਬਾਅਦ ਚ ਕਾਫੀ ਟਾਈਮ ਬੋਲੀ ਨਹੀਂ, ਹੀਟ 'ਚ ਨਹੀਂ ਆਈ।
ਠੀਕ ਹੈ ਜੀ।
ਮੈਡੀਸਨ ਦੇਣ ਤੋਂ ਬਾਅਦ ਚ ਉਹਨਾਂ ਦੀ ਕਾਲ ਆਈ, ਬੜੇ ਖੁਸ਼ ਹੋ ਕੇ ਵਧਾਈਆਂ ਦਿੱਤੀਆਂ ਉਹਨਾਂ ਨੇ, ਕਹਿੰਦੇ ਡਾਕਟਰ ਸਾਹਿਬ ਵਧਾਈਆਂ, ਆਪਣੀ ਘੋੜੀ ਅੱਜ ਪੈਂਹਠ ਦਿਨ ਦੀ ਕਨਸੀਵ ਚੈੱਕ ਹੋ ਗਈ।
ਅੱਛਾ ਜੀ। ਅੱਛਾ ਜੀ।
ਤੇ ਪਹਿਲਾਂ
ਬੜੀ ਜ਼ਿਆਦਾ ਚੰਗੀ ਘੋੜੀ ਖੜੀ ਹੁੰਦੀ ਹੈ ਚੰਗੀ ਕੀਮਤ ਦੀ, ਪਰ ਉਹ ਗੱਭਣ ਨਹੀਂ ਰਹਿੰਦੀ, ਤਾਂ ਕਰਕੇ ਬੰਦਿਆਂ ਦੇ ਨੁਕਸਾਨ ਹੋਈ ਜਾਂਦੇ ਸੀ।
ਹਾਂਜੀ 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 ਟ੍ਰੀਟਮੈਂਟ ਕੋਈ ਲੰਬਾ ਨਹੀਂ, ਬਸ ਬਾਈ ਤੋਂ ਪੱਚੀ ਅਠਾਈ ਦਿਨ ਦਾ, ਮਹੀਨੇ ਤੋਂ ਥੱਲੇ ਥੱਲੇ ਟ੍ਰੀਟਮੈਂਟ।
ਠੀਕ ਹੈ ਜੀ।
ਦੋ ਮਹੀਨੇ ਦਾ ਬੱਚਾ ਖੋਰਿਆ ਵੀ ਆਪਾਂ ਉਹ ਬੱਚਾ ਖੋਰਨ ਦੇ ਟਾਈਮ ਤੋਂ ਪਹਿਲਾਂ ਮੈਡੀਸਨ ਸ਼ੁਰੂ ਕਰਨੀ ਹੈ।
ਹੂੰ। ਠੀਕ ਹੈ। ਦੋਨਾਂ ਵਾਸਤੇ ਇੱਕੋ ਸੇਮ ਦਵਾਈ ਚੱਲਦੀ ਹੈ ਜੀ ਫਿਰ?
ਨਹੀਂ, ਮੈਡੀਸਨ ਅਲੱਗ ਹੈ ਜੀ।
ਅੱਛਾ ਜੀ।
ਕਈ ਘੋੜੀਆਂ ਦਾ ਮਤਲਬ ਵੀ ਆਂਡਾ ਨਹੀਂ ਬਣਾਉਂਦੀਆਂ, ਜਦੋਂ ਆਂਡਾ ਸਹੀ ਨਹੀਂ ਬਣਾਉਂਦੀਆਂ ਤੇ ਉਹ ਹੀਟ 'ਚ ਨਹੀਂ ਪ੍ਰੋਪਰ ਆਉਂਦੀਆਂ।
ਹਾਂ। ਹੂੰ।
ਕਈ ਘੋੜੀਆਂ ਆਂਡਾ ਬਣਾ ਜਾਂਦੀਆਂ ਪਰ ਉਹ ਆਂਡਾ ਤੋੜਦੀਆਂ ਨਹੀਂ, ਜਦੋਂ ਆਂਡਾ ਸਹੀ ਤੋੜਦੀਆਂ ਨਹੀਂ ਘੋੜੀਆਂ ਕਨਸੀਵ ਨਹੀਂ ਹੁੰਦੀਆਂ।
ਅੱਛਾ। ਠੀਕ ਹੈ। ਹੂੰ।
ਕਹਿੰਦੇ ਡਾਕਟਰ ਸਾਹਿਬ ਫੜ ਲਈਏ ਕਈਆਂ ਚੰਗੀਆਂ, ਮੈਂ ਕਿਹਾ ਫੜ ਲਓ, ਰਹਿ ਜਾਣਗੀਆਂ ਜੀ। ਬਹੁਤ ਮੱਝਾਂ ਦੀ ਜੀ ਕਰਨ ਵਾਲਾ ਪ੍ਰਮਾਤਮਾ ਜਾਨ ਬਚਾਈ ਹੈ ਕੱਟਿਆਂ ਵਾਲਿਆਂ ਤੋਂ।
ਅੱਛਾ।
ਜਿਹੜੇ ਕਸਟਮਰ ਕੱਟਿਆਂ ਨੂੰ ਵੇਚਣ ਨੂੰ ਫੁੱਲ ਤਿਆਰ ਸੀ, ਉਹ ਚੈਨਲ ਤੇ ਮੇਰੀਆਂ ਸਾਰੀਆਂ ਵੀਡੀਓ ਅਪਲੋਡ ਕੀਤੀਆਂ, ਅੱਕ ਕੇ ਛੱਡ ਦਿੰਦਾ ਬੰਦਾ ਜੀ, ਜਦੋਂ ਰਹਿੰਦਾ ਨਹੀਂ ਪਸ਼ੂ ਜੀ।
ਹਾਂ। ਜਾਂ ਫਿਰ ਬੰਦੇ ਛੱਡ ਦਿੰਦੇ ਆ ਉਹਨਾਂ ਨੂੰ। ਹਾਂ, ਬਰੀਡ।
ਉਹਨਾਂ ਦੇ ਘਰੇ ਝੋਟੀ ਹੈ ਪੰਜ ਸਾਲ ਦੀ, ਉਹ ਕੱਟਿਆਂ ਨੂੰ ਵੇਚਣ ਨੂੰ ਤਿਆਰ ਸੀ ਤੇ ਉਹ ਆਪਣੀ ਮੈਡੀਸਨ ਨਾਲ ਪਹਿਲੀ ਏਜ ਦੇ ਕਨਸੀਵ ਹੋਈ ਹੈ।
ਅੱਛਾ ਜੀ। ਇਸ ਦੇ ਵਿੱਚ ਕਿੰਨੇ ਕੁ ਦਿਨ ਦਵਾਈ ਦੇਣੀ ਪੈਂਦੀ ਆ?
ਬਸ ਉਹੀ ਬਾਈ ਵੀਹ ਪੱਚੀ ਦਿਨ ਹੀ, ਹਾਂ ਮਹੀਨੇ ਤੋਂ ਘੱਟ ਘੱਟ।
ਅੱਛਾ, ਟਾਈਮ ਉਹੀ ਆ ਵੀ ਦਵਾਈ ਵੀਹ ਪੱਚੀ ਦਿਨਾਂ ਦੀ ਆ ਹਰ ਕੇਸ ਦੇ ਵਿੱਚ।
ਹਾਂਜੀ, ਮੇਰੀ ਮੈਡੀਸਨ ਕੋਰੀਅਰ ਹੁੰਦੀ ਹੈ ਜੀ।
ਹੂੰ।
ਕੋਰੀਅਰ ਦੀ ਸਭ ਸੁਵਿਧਾ ਆਪਣੇ ਕੋਲੇ, ਜਿਹੜਾ ਦੂਰ ਦਾ ਬੰਦਾ ਤੇ ਉਹਦੀ ਮੈਡੀਸਨ ਆਪਾਂ ਕੋਰੀਅਰ ਕਹਿੰਦੇ ਰਹਿੰਦੀ ਨਹੀਂ ਤਾਂ ਵੇਚਣੀ ਆ।
ਹਾਂ।
ਕੱਟਿਆਂ ਨੂੰ ਕਹਿੰਦੇ ਸਾਈ ਹੋਈ ਵੀ ਆ। ਮੈਂ ਕਹਿੰਦਾ ਮੇਰੇ ਆਖੇ ਲੱਗ ਕੇ ਝੋਟੀ ਚਾਲੀ ਦਿਨ ਸਾਂਭ ਲਾ, ਚਾਲੀਆਂ ਦਿਨਾਂ 'ਚ ਜੇ ਮਤਲਬ ਵੀ ਦਵਾਈ ਦੇਣੀ ਆ ਵੀਹ ਦਿਨ ਉੱਪਰਲੇ, ਜੇ ਵੀਹਾਂ ਦਿਨਾਂ ਬਾਅਦ ਇਹ ਬੋਲ ਪਈ ਤਾਂ ਕੱਟਿਆਂ ਨੂੰ ਵੇਚਦੀ।
ਅੱਛਾ। ਅੱਛਾ। ਠੀਕ ਹੈ।
ਚਾਲੀਆਂ ਦਿਨਾਂ ਦਾ ਖਰਚਾ ਮੈਂ ਕਿਹਾ ਮੈਥੋਂ ਲੈ। ਬੜੇ ਮਤਲਬ ਬਜ਼ੁਰਗ ਆਪਾਂ ਨੂੰ ਮਿਲਦੇ ਆ, ਸੀਸਾਂ ਦਿੰਦੇ ਆ, ਕਹਿੰਦੇ ਪੁੱਤ ਸਾਡੀ ਮੱਝ ਰਹਿ ਗਈ, ਸਾਡੀ ਗਾਂ ਰਹਿ ਗਈ।
ਹੂੰ।
ਹਾਂਜੀ,
ਪਹਿਲਣ ਵਹਿੜ ਹੋਵੇ, ਪਹਿਲਣ ਝੋਟੀ ਹੋਵੇ, ਆਪਾਂ ਚਾਲੀ ਦਿਨ ਦੀ ਗੱਭਣ ਚੈੱਕ ਕਰ ਦਿੰਦੇ। ਆਪਣਾ ਮੇਨ ਮੇਰਾ ਇਸ ਕੰਮ ਤੇ ਫੋਕਸ ਆ ਵੀ ਆਪਾਂ ਕੋਈ ਪਸ਼ੂ ਰਿਪੀਟਰ ਨਹੀਂ ਹੋਣ ਦੇਣਾ, ਜਿੰਨੀ ਵੀ ਲਾਈਫ ਆਪਣੀ।
ਫਿਰ ਤਾਂ ਖਰਚਾ ਹੀ ਖਾਣਾ ਇਹਨਾਂ ਨੇ। ਹੂੰ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann, ਆਪਣੇ ਫੇਸਬੁੱਕ ਪੇਜ ਤੇ YouTube channel PENDU ZIMIDAAR ਤੇ ਅੱਜ ਇੱਕ ਤੁਹਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕਰਨੀ ਆ, ਕਿਉਂਕਿ ਆਪਾਂ ਦੇਖਦੇ ਹਾਂ ਆਮ ਤੌਰ ਤੇ ਕਈ ਵਾਰ ਘੋੜੀਆਂ ਗੱਭਣ ਨਹੀਂ ਰਹਿੰਦੀਆਂ ਤੇ ਜਾਂ ਬਾਰ-ਬਾਰ ਹੀਟ ਦੇ ਵਿੱਚ ਆਉਂਦੀਆਂ ਨੇ, ਸਮੱਸਿਆ ਖੜੀ ਹੋ ਜਾਂਦੀ ਆ, ਤੇ ਕਈ ਵਾਰ ਘੋੜੀਆਂ ਪ੍ਰੋਪਰ ਹੀਟ ਵੀ ਨਹੀਂ ਕੱਢਦੀਆਂ, ਲੰਮਾ ਸਮਾਂ ਲੈ ਜਾਂਦੀਆਂ ਨੇ। ਇਹੋ ਜਿਹੀਆਂ ਬਹੁਤ ਸਾਰੀਆਂ ਸਮੱਸਿਆਵਾਂ ਆਪਾਂ ਨੂੰ ਮੱਝਾਂ ਗਾਵਾਂ ਦੇ ਵਿੱਚ ਵੀ ਦੇਖਣ ਨੂੰ ਮਿਲਦੀਆਂ ਨੇ। ਸੋ ਆਪਾਂ ਅੱਕ ਥੱਕ ਜਾਂਦੇ ਆ ਵੀ ਯਾਰ ਖਹਿੜਾ ਛੱਡੋ, ਵੀ ਯਾਰ ਹੁਣ ਆਪਣੀ ਘੋੜੀ ਜਾਂ ਕੋਈ ਮੱਝ ਗਾਂ ਗੱਭਣ ਨਹੀਂ ਠਹਿਰਦੀ। ਤੇ ਅੱਜ ਇਸ ਚੀਜ਼ ਦਾ ਤੁਹਾਡੇ ਵਾਸਤੇ ਆਪਾਂ ਪ੍ਰੋਪਰ ਸੋਲਿਊਸ਼ਨ ਕੱਢਿਆ ਹੈਗਾ, ਹੱਲ ਇਹਦਾ ਲੱਭ ਗਿਆ। ਤੇ ਡਾਕਟਰ ਅਮਰੀਕ ਸਿੰਘ ਇੱਧਰ ਨਾਲ ਆਪਣੇ ਬੈਠੇ ਹੈਗੇ, ਅਮਰੀਕ ਧਾਲੀਵਾਲ ਜੀ, ਪਿੰਡ raukekalan ਤੋਂ। ਨਾਮ ਸੁਣਿਆ ਹੋਣਾ ਜਿਹੜੇ ਪੁਰਾਣੇ ਆਪਣੇ ਬਰੀਡਰ ਬੰਦੇ ਆ, ਘੋੜੇ ਘੋੜੀਆਂ ਰੱਖਦੇ ਆ। ਸੱਬੇ ਬਾਈ ਰਾਊਕੇ ਵਾਲੇ ਦਾ ਨਾਂ ਤਾਂ ਤੁਸੀਂ ਸੁਣਿਆ ਹੀ ਹੋਣਾ, ਬਾਈ ਕੋਲੇ ਬੜਾ ਫੇਮਸ ਨੁਕਰਾ ਘੋੜਾ ਹੁੰਦਾ ਸੀਗਾ। ਸੋ ਸੱਬੇ ਬਾਈ ਦੇ ਭਰਾ ਨੇ ਬਾਈ ਅਮਰੀਕ ਜੀ, ਤੇ ਘੋੜੇ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ। ਇਹ ਡਾਕਟਰ ਸਾਹਿਬ ਦਾ ਕਾਫੀ ਲੰਮਾ ਤਜਰਬਾ ਹੋ ਗਿਆ, ਇਹਨਾਂ ਨੇ ਮੈਡੀਸਨ ਤਿਆਰ ਕੀਤੀ ਆ ਤੇ ਉਹਦੇ ਰਿਜ਼ਲਟ ਵੀ ਬਾਖੂਬੀ ਦੇਖਣ ਨੂੰ ਮਿਲੇ ਆ। ਮੱਝਾਂ ਗਾਵਾਂ ਦੇ ਉੱਪਰ ਵੀ ਉਹ ਤਜਰਬਾ ਕਰਕੇ ਦੇਖ ਲਿਆ, ਮੱਝਾਂ ਗਾਵਾਂ ਵੀ ਗੱਭਣ ਹੋਈਆਂ ਨੇ। ਤੇ ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਆਪਦੀ ਰਿਸਰਚ ਦੇ ਨਾਲ ਬਾਅਦ ਦੇ ਵਿੱਚ ਇਸ ਮੈਡੀਸਨ ਨੂੰ ਘੋੜੀਆਂ ਦੇ ਉੱਪਰ ਵੀ ਦੇਖਿਆ ਅਪਣਾ ਕੇ, ਤੇ ਉਹਦਾ ਵੀ ਸੌ ਪਰਸੈਂਟ ਰਿਜ਼ਲਟ ਮਿਲਿਆ। ਸੋ ਹੁਣ ਤੁਹਾਨੂੰ ਕਿਸੇ ਗੱਲਬਾਤ ਬਾਰੇ ਸੋਚਣ ਦੀ ਜਾਂ ਪਰੇਸ਼ਾਨ ਹੋਣ ਦੀ ਲੋੜ ਨਹੀਂ। ਸੋ ਕਿਸੇ ਵੀਰ ਭਰਾ ਦੀ ਜਿਹੜੀ ਕੋਈ ਘੋੜੀ ਵਿਚਰੀ ਵੀ ਆ, ਲੰਮੇ ਸਮੇਂ ਤੋਂ ਗੱਭਣ ਨਹੀਂ ਹੋ ਰਹੀ ਜਾਂ ਪ੍ਰੋਪਰ ਹੀਟ ਦੇ ਵਿੱਚ ਨਹੀਂ ਆ ਰਹੀ, ਤੇ ਡਾਕਟਰ ਸਾਹਿਬ ਨਾਲ ਆਪਾਂ ਗੱਲਬਾਤ ਸਾਰੀ ਕਰਦੇ ਆਂ। ਤੇ ਨਾਲ ਆਪਣੇ ਭਰਾ ਬੈਠੇ ਆ ਬਾਈ, ਇਧਰਲੇ ਪਾਸੇ ਗੁਰਪ੍ਰੀਤ ਬੈਠਾ ਤੇ ਇਧਰਲੇ ਪਾਸੇ ਨਾਲ ਆਪਣੇ ਬਾਈ ਹਰਦੀਪ ਬੈਠਾਗਾ, ਬੀੜ ਰਾਊਕੇ ਪਿੰਡ ਤੋਂ। ਸੋ ਗੱਲਬਾਤ ਸਾਰੀ ਆਪਾਂ ਦੱਸਾਂਗੇ। ਬਾਈ ਹਰਦੀਪ ਦੀ ਘੋੜੀ ਵੀ ਵਿਚਰੀ ਹੋਈ ਸੀ, ਟਾਈਮ ਕਾਫੀ ਹੋ ਗਿਆ ਸੀ। ਸੋ ਗੱਲਬਾਤ ਸਾਰੀ ਬਾਈ ਹਰਦੀਪ ਹੁਣੇ ਦੱਸਣਗੇ। ਪਹਿਲਾਂ ਆਪਾਂ ਸਾਰੇ ਡਾਕਟਰ ਸਾਹਿਬ ਹੋਣਾ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਬਹੁਤ ਵਧੀਆ, ਸਵਾਗਤ ਹੈ ਤੁਹਾਡਾ ਵੀ ਜੀ ਆਪਣੇ ਘਰ ਆਉਣ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਡਾਕਟਰ ਸਾਹਿਬ। ਹਾਂਜੀ,
ਤੇ ਨਾਲ ਹੀ ਆਪਣੇ ਜੋ ਚੈਨਲ ਤੇ ਸਰੋਤੇ ਆਪਣੇ ਨਾਲ ਜੁੜੇ ਆ, ਸਾਰੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ, ਸਵਾਗਤ ਕਰਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਧੰਨਵਾਦ ਜੀ ਡਾਕਟਰ ਸਾਹਿਬ। ਪਹਿਲਾਂ ਤਾਂ ਤੁਹਾਡਾ ਵੀ ਸਾਨੂੰ thanks ਕਰਨਾ ਬਣਦਾ ਹਨਾ, ਕਿਉਂਕਿ ਅਸੀਂ ਵੀ ਦੇਖਦੇ ਰਹਿੰਦੇ ਆ, ਫਾਰਮਾਂ ਤੇ ਜਾਂਦੇ ਰਹਿੰਦੇ ਆ ਜੀ, ਬਹੁਤ ਵਾਰੀ ਘੋੜੀਆਂ ਵਿਚਰ ਜਾਂਦੀਆਂ ਨੇਗੀਆਂ, ਗੱਭਣ ਨਹੀਂ ਰਹਿੰਦੀਆਂ, ਵੱਡੀ ਸਮੱਸਿਆ ਆਉਂਦੀ ਆ।
ਹਾਂਜੀ ਹਾਂਜੀ, ਅੱਜ ਦੇ ਟਾਈਮ 'ਚ ਮੇਨ ਪ੍ਰੋਬਲਮ ਆ ਜੀ।
ਹਾਂਜੀ, ਮੇਨ ਪ੍ਰੋਬਲਮ ਆ ਬਾਈ। ਤੇ ਫੀਸਾਂ ਅੱਜ ਕੱਲ੍ਹ ਘੋੜਿਆਂ ਦੀਆਂ ਜ਼ਿਆਦੇ ਹੋਈਆਂ ਪਈਆਂ ਨੇ, ਕਿਉਂਕਿ ਖਰਚੇ ਵੀ ਜ਼ਿਆਦੇ ਆ, ਤੇ ਤਾਂ ਕਰਕੇ ਸਮੱਸਿਆ ਆਉਂਦੀ ਸੀ।
ਬਿਲਕੁਲ ਜੀ, ਬਿਲਕੁਲ ਜੀ।
ਕਈ ਵਾਰ ਕੀ ਹੁੰਦਾ ਸੀ, ਕਿਸੇ ਕੋਲੇ ਬਾਹਲੀ ਜ਼ਿਆਦੇ ਚੰਗੀ ਘੋੜੀ ਖੜੀ ਹੁੰਦੀ ਹੈ ਚੰਗੀ ਕੀਮਤ ਦੀ, ਪਰ ਉਹ ਗੱਭਣ ਨਹੀਂ ਰਹਿੰਦੀ, ਤਾਂ ਕਰਕੇ ਬੰਦਿਆਂ ਦੇ ਨੁਕਸਾਨ ਹੋਈ ਜਾਂਦੇ ਸੀ।
ਹਾਂਜੀ ਹਾਂਜੀ
ਸੋ ਇਸ ਲਈ ਤੁਹਾਡੇ ਡਾਕਟਰ ਸਾਹਿਬ ਅਸੀਂ ਧੰਨਵਾਦੀ ਹਾਂ ਜੀ, ਜਿਹੜਾ ਤੁਸੀਂ ਆਪਣੀ ਰਿਸਰਚ, ਆਪਦੀ ਪੜ੍ਹਾਈ ਦੇ ਨਾਲ, ਤੁਹਾਡੇ ਤਜਰਬੇ ਦੇ ਨਾਲ ਜਿਹੜੀ ਤੁਸੀਂ ਮੈਡੀਸਨ ਤਿਆਰ ਕੀਤੀ ਆ।
ਹਾਂਜੀ ਹਾਂਜੀ।
ਤੇ ਇਹਦੇ ਬਾਰੇ ਸਾਨੂੰ ਦੱਸੋ ਜੀ, ਕਿੰਨਾ ਕੁ ਟਾਈਮ ਪਹਿਲਾਂ ਤਾਂ ਤੁਸੀਂ ਦੱਸੋ ਵੀ ਤੁਹਾਡਾ ਐਕਸਪੀਰੀਅੰਸ ਕਿੰਨਾ ਕੁ ਹੋ ਗਿਆ ਜੀ, ਜਿਵੇਂ ਤੁਸੀਂ ਆਪਣਾ ਵੈਟਰਨਰੀ ਦਾ ਕੰਮ ਕਰਦੇ ਹੋ?
ਮੈਨੂੰ ਵੈਟਰਨਰੀ ਦੇ ਵਿੱਚ ਆਏ ਨੂੰ ਚੌਦਾਂ ਸਾਲ ਹੋ ਗਏ ਜੀ।
ਠੀਕ ਹੈ ਜੀ।
ਚੌਦਾਂ ਸਾਲਾਂ ਦੇ ਵਿੱਚ ਪ੍ਰਮਾਤਮਾ ਨੇ ਬੜੀ ਮਿਹਰ ਕੀਤੀ ਆਪਣੇ ਤੇ।
ਹਾਂਜੀ।
ਤੇ ਉਹਦੇ ਐਕਸਪੀਰੀਅੰਸ ਚੌਦਾਂ ਸਾਲਾਂ ਦਾ ਕੋਈ ਵੀ ਚੀਜ਼ ਹੈ, ਤਜਰਬਾ ਹੁੰਦਾ।
ਹਾਂਜੀ।
ਐਕਸਪੀਰੀਅੰਸ ਕਰਕੇ, ਤਜਰਬਾ ਕਰਕੇ ਬੰਦਾ ਕਾਮਯਾਬ ਹੁੰਦਾ।
ਠੀਕ ਹੈ ਜੀ।
ਤੇ ਉਹ ਚੌਦਾਂ ਸਾਲਾਂ ਦੇ ਵਿੱਚ ਆਪਾਂ ਬੜਾ ਤਜਰਬਾ ਐਕਸਪੀਰੀਅੰਸ ਕੀਤਾ ਪਸ਼ੂਆਂ ਤੇ, ਤੇ ਉਹ ਤਜਰਬੇ ਨੇ ਅੱਜ ਆਪਾਂ ਨੂੰ ਇੱਥੋਂ ਤੱਕ ਲਿਆਂਦਾ।
ਹਾਂਜੀ।
ਅੱਜ ਆਪਾਂ ਮਹਾਰਾਜ ਦੀ ਮਿਹਰ ਨਾਲ ਜਿੱਡਾ ਵੀ ਮਰਜ਼ੀ ਪਸ਼ੂ ਰਿਪੀਟਰ ਹੋਵੇ, ਉਹਨੂੰ ਆਪਾਂ ਆਪਦੀ ਵਿਸ਼ਵਾਸ ਨਾਲ ਕਹਿੰਦੇ ਹਾਂ, ਆਪਾਂ ਉਹਦਾ ਹੈਂਡਲ ਇੱਕ ਸੌ ਇੱਕ ਪਰਸੈਂਟ ਕਰ ਸਕਦੇ ਹਾਂ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਡਾਕਟਰ ਸਾਹਿਬ, ਇਹ ਜਿਵੇਂ ਤੁਸੀਂ ਦੱਸਿਆ ਸੀ, ਆਪਣੀ ਜੋ ਗੱਲਬਾਤ ਹੋਈ ਸੀ ਪਹਿਲਾਂ, ਇਹ ਜਿਹੜੇ ਤੁਸੀਂ ਮੈਡੀਸਨ ਦਾ ਦੇਖਿਆ ਸੀ ਤਜਰਬਾ ਕਰਕੇ ਜੀ, ਮੱਝਾਂ ਗਾਵਾਂ ਦੇ ਉੱਤੇ ਪਹਿਲਾਂ ਕੀਤਾ ਜੀ?
ਹਾਂਜੀ। ਪਹਿਲਾਂ ਮੱਝਾਂ ਗਾਵਾਂ ਤੇ।
ਠੀਕ ਹੈ ਜੀ।
ਹਾਂਜੀ।
ਉਹ ਕਿੰਨਾ ਕੁ ਟਾਈਮ ਪਹਿਲਾਂ ਸ਼ੁਰੂਆਤ ਕਿਵੇਂ ਹੋਈ ਸੀ ਜਦੋਂ ਇਹ ਆਪਾਂ ਤਜਰਬਾ ਸ਼ੁਰੂ ਕੀਤਾ ਸੀ, ਇਸ ਮੈਡੀਸਨ ਨੂੰ ਬਣਾਇਆ ਸੀਗਾ?
ਪਹਿਲਾਂ ਜੀ ਮੈਨੂੰ ਫੀਲਡ ਦੇ ਵਿੱਚ ਪਹਿਲਾਂ ਜਿੱਥੋਂ ਤੱਕ ਮੈਨੂੰ ਪਹੁੰਚਾਉਣ ਵਾਲੇ ਮੇਰੇ ਫਾਦਰ ਸਾਹਿਬ ਸਰਦਾਰ ਗੁਰਚਰਨ ਸਿੰਘ, ਜਿਨ੍ਹਾਂ ਐਕਸਪਾਇਰ ਹੋ ਗਏ, ਡੈਥ ਹੋ ਗਈ ਉਹਨਾਂ ਦੀ।
ਠੀਕ ਹੈ ਜੀ। ਹਾਂਜੀ।
ਇੱਥੋਂ ਤੱਕ ਮੈਨੂੰ ਕਾਮਯਾਬ ਕਰਨ ਵਾਲੇ ਮੇਰੇ ਫਾਦਰ ਸਾਹਿਬ ਸਰਦਾਰ ਗੁਰਚਰਨ ਸਿੰਘ, ਮੇਰੇ ਬ੍ਰਦਰ ਲਖਵੀਰ ਸਿੰਘ ਤੇ ਬਾਈ ਸਭਾ ਵੱਡਾ ਭਰਾ ਮੇਰਾ, ਉਹਨਾਂ ਦੀ ਬਦੌਲਤ ਆਪਾਂ ਇੱਥੋਂ ਤੱਕ ਪਹੁੰਚੇ ਹਾਂ।
ਹਾਂਜੀ। ਹਾਂਜੀ।
ਕਿਉਂਕਿ ਬਈ ਪਿੱਛੋਂ ਹੱਲਾਸ਼ੇਰੀ ਕਿਸੇ ਬੰਦੇ ਦੀ ਹੁੰਦੀ ਹੈ ਤਾਂ ਫੇਰ ਹੀ ਬੰਦਾ ਕਾਮਯਾਬ ਹੁੰਦਾ।
ਹਾਂਜੀ। ਬਿਲਕੁਲ ਬਾਈ।
ਹਾਂਜੀ, ਉਹ ਮੈਨੂੰ ਇਸ ਲਾਈਨ ਦੇ ਵਿੱਚ ਲੈ ਕੇ ਆਏ ਵੀ ਇਸ ਲਾਈਨ 'ਚ ਪੈ ਤੂੰ। ਇਸ ਲਾਈਨ ਦੇ ਵਿੱਚ ਪਹਿਲਾਂ ਫੀਲਡ ਦੇ ਵਿੱਚ ਆਪਣਾ ਕਾਫੀ ਵੱਡਾ ਸਰਕਲ ਆ ਜੀ, ਟ੍ਰੀਟਮੈਂਟ ਪਸ਼ੂਆਂ ਦਾ, ਮੱਝਾਂ ਗਾਵਾਂ ਦਾ ਕਰਦੇ ਆ।
ਹਾਂਜੀ।
ਤੇ ਜਦੋਂ ਆਮ ਹੀ ਕਿਸੇ ਦੇ ਘਰ ਜਾਂਦੇ ਸੀ, ਏਆਈ ਕਰਦੇ ਸੀ, ਪਸ਼ੂ ਨਹੀਂ ਕਨਸੀਵ ਹੁੰਦਾ ਸੀ, ਰਿਪੀਟ ਕਰ ਦਿੰਦਾ ਸੀ। ਕਾਲ ਆਉਂਦੀ ਸੀ, ਡਾਕਟਰ ਸਾਹਿਬ ਮੱਝ ਰਹੀ ਨਹੀਂ, ਗਾਂ ਰਹੀ ਨਹੀਂ।
ਹਾਂਜੀ।
ਉਸ ਚੀਜ਼ ਨੂੰ ਦੇਖ ਕੇ ਸੋਚਿਆ ਮਾਈਂਡ ਦੇ ਵਿੱਚ ਵੀ ਇਹਦਾ ਕੋਈ ਸੋਲੂਸ਼ਨ ਲੱਭ ਗਏ।
ਹੂੰ।
ਫਿਰ ਇਹਦਾ ਸੋਲੂਸ਼ਨ ਆਪਾਂ ਇਲੈਕਟ੍ਰੋ ਦੇ ਵਿੱਚ ਥੋੜੀ ਜਿਹੀ ਪ੍ਰਮਾਤਮਾ ਨੇ ਮਿਹਰ ਕੀਤੀ, ਪੜ੍ਹੇ।
ਅੱਛਾ ਜੀ।
ਇਲੈਕਟ੍ਰੋ ਦੇ ਵਿੱਚ ਇਹਦਾ ਹੱਲ ਲੱਭਿਆ।
ਠੀਕ ਹੈ ਜੀ।
ਉਹ ਮੈਡੀਸਨ ਆਪਾਂ ਜਿਹੜੀ ਮੇਰੀ ਫੀਲਡ ਦੇ ਵਿੱਚ ਇੱਥੇ ਮੈਂ ਕੰਮ ਕਰਦਾ, ਉਹ ਫੀਲਡ ਦੇ ਵਿੱਚ ਮੈਂ ਮੈਡੀਸਨ ਘੁਮਾਈ ਆਪਦੀ।
ਅੱਛਾ ਜੀ।
ਉਸ ਮੈਡੀਸਨ ਨੇ ਜੀ ਇੰਨਾ ਕੁ ਸੋਹਣਾ ਰਿਜ਼ਲਟ ਦਿੱਤਾ ਮੈਨੂੰ ਵੀ ਜਿਹਦੇ ਵੀ ਆਪਾਂ ਘਰ ਜਾ ਕੇ ਉਹ ਮੈਡੀਸਨ ਦੇ ਕੇ ਏਆਈ ਵਗੈਰਾ ਕਰਦੇ ਆ ਤੇ ਇੱਕ ਸੌ ਇੱਕ ਪਰਸੈਂਟ ਪਸ਼ੂ ਕਨਸੀਵ ਹੀ ਹੁੰਦਾ, ਅਦਰਵਾਈਜ਼ ਕਿਸੇ ਦਾ ਰਿਪੀਟ ਪਸ਼ੂ ਹੋਇਆ ਹੀ ਨਹੀਂ ਉਹ ਮੈਡੀਸਨ ਦੇਣ ਤੋਂ ਬਾਅਦ ਜੀ।
ਠੀਕ ਹੈ ਜੀ।
ਉਹਦੇ ਨਾਲ ਬੜੇ ਹੀ ਫਾਇਦੇ ਆ ਜੀ। ਜੇ ਪਹਿਲੀ ਵਾਰ ਪਸ਼ੂ ਕਨਸੀਵ ਹੋਊਗਾ, ਆਪਣਾ ਹੋਰ ਖਰਚਾ ਕਿੰਨਾ ਬਚਦਾ, ਫੀਸ ਵਗੈਰਾ ਜੇ ਘੋੜੀਆਂ ਦੇ ਵਿੱਚ ਆਪਾਂ ਲਾ ਲਈਏ।
ਹਾਂਜੀ।
ਅੱਜ ਕੱਲ੍ਹ ਘੋੜੀਆਂ ਦੀ ਫੀਸ ਬਹੁਤ ਜ਼ਿਆਦਾ ਜੀ।
ਹਾਂਜੀ।
ਇਕੱਤੀ ਇਕੱਤੀ ਇਕਵੰਜਾ ਇਕਵੰਜਾ ਹਜ਼ਾਰ ਰੁਪਇਆ, ਲੱਖ ਲੱਖ ਰੁਪਇਆ ਮਾਰਵਾੜੀਆਂ ਦੀ ਫੀਸ ਆ।
ਹਾਂਜੀ।
ਤੇ ਜਦੋਂ ਪਹਿਲੀ ਵਾਰ ਘੋੜੀ ਕਨਸੀਵ ਨਹੀਂ ਹੁੰਦੀ, ਦੂਜੀ ਵਾਰ ਆਪਾਂ ਨੂੰ ਲਿਆਣੀ ਪੈਂਦੀ ਹੈ, ਕਿੰਨਾ ਖਰਚਾ ਪੈਂਦਾ ਉੱਤੇ।
ਹਾਂਜੀ ਹਾਂਜੀ ਬਾਈ।
ਤੇ ਉਹੀ ਜੇ ਆਪਾਂ ਥੋੜਾ ਜਿਹਾ ਖਰਚਾ ਕਰਕੇ, ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ ਮੈਡੀਸਨ ਤੇ, ਚ ਨਾਰਮਲੀ ਖਰਚਾ ਹੁੰਦਾ ਜੀ, ਵੀ ਉਹ ਖਰਚਾ ਕਰਕੇ ਜੇ ਮੈਡੀਸਨ ਦੇ ਕੇ ਆਪਾਂ ਘੋੜੀ ਨੂੰ ਕ੍ਰਾਸ ਕਰਾਈਏ ਤਾਂ ਇੱਕ ਸੌ ਇੱਕ ਪਰਸੈਂਟ ਮੈਂ ਵਿਸ਼ਵਾਸ ਦਿਵਾਉਣਾ ਆਪਣੇ ਕਸਟਮਰਾਂ ਨੂੰ, ਜੋ ਵੀ ਵੀਰ ਆਪਣੇ ਨਾਲ ਜੁੜੇ ਜਾਂ ਜੁੜਨਗੇ, ਵੀ ਇੱਕ ਸੌ ਇੱਕ ਪਰਸੈਂਟ ਘੋੜੀ ਕਨਸੀਵ ਹੋਊਗੀ।
ਠੀਕ ਹੈ ਜੀ।
ਰਿਪੀਟ ਨਹੀਂ ਹੋਊਗੀ ਬਾਅਦ 'ਚ।
ਠੀਕ ਹੈ ਜੀ।
ਹਾਂਜੀ।
ਤੇ ਮੱਝਾਂ ਗਾਵਾਂ ਦੇ ਵਿੱਚ ਤਾਂ ਤੁਸੀਂ ਕਾਫੀ ਕੇਸ ਦੇਖ ਹੀ ਲਏ, ਦੱਸਿਆ ਸੀਗਾ।
ਬੜਾ ਜੀ, ਬੜਾ। ਹਾਂਜੀ।
ਕਈ ਮੱਝਾਂ ਗਾਵਾਂ ਇਹੋ ਜਿਹੀਆਂ ਵੀ ਸੀ ਵੀ ਜਿਹੜੀਆਂ ਆਮ ਤੁਰੀਆਂ ਫਿਰਦੀਆਂ ਸੀ ਤੇ ਉਹਨਾਂ
ਮੇਰਾ ਬਾਈ ਜੀ ਚੈਨਲ ਆਪਦਾ।
ਠੀਕ ਹੈ ਜੀ।
dr.amrikdhaliwal ਦੇ ਨਾਮ ਤੇ।
ਧਾਲੀਵਾਲ ਦੇ ਨਾਂ ਤੇ।
ਉਹ ਚੈਨਲ ਤੇ ਮੇਰੀਆਂ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ।
ਠੀਕ ਹੈ ਜੀ।
ਉਹਦੇ ਵਿੱਚ ਚੈਨਲ ਦੇ ਵਿੱਚ ਵੀਡੀਓ ਅਪਲੋਡ ਆ ਵੀ ਅਵਾਰਾ ਫਿਰਦੀਆਂ ਗਾਂਆਂ ਜੀ, ਰੂੜੀ ਤੋਂ ਫਿਰਦੀਆਂ, ਪਿੰਡ ਰਣੀਏ ਦੇ ਵਿੱਚ, ਡਾਲੇ ਦੇ ਵਿੱਚ ਕਸਟਮਰਾਂ ਨੇ ਫੜ ਲਈਆਂ ਮੇਰੇ ਨਾਲ ਗੱਲ ਕਰਕੇ, ਕਹਿੰਦੇ ਡਾਕਟਰ ਸਾਹਿਬ ਫੜ ਲਈਏ, ਕਈਆਂ ਚੰਗੀਆਂ, ਮੈਂ ਕਿਹਾ ਫੜ ਲਓ, ਰਹਿ ਜਾਣਗੀਆਂ।
ਠੀਕ ਹੈ।
ਉਹਨਾਂ ਦਾ ਟ੍ਰੀਟਮੈਂਟ ਕੀਤਾ, ਟ੍ਰੀਟਮੈਂਟ ਕੋਈ ਲੰਬਾ ਨਹੀਂ, ਬਸ ਬਾਈ ਤੋਂ ਪੱਚੀ ਅਠਾਈ ਦਿਨ ਦਾ, ਮਹੀਨੇ ਤੋਂ ਥੱਲੇ ਥੱਲੇ ਟ੍ਰੀਟਮੈਂਟ।
ਠੀਕ ਹੈ ਜੀ।
ਉਹ ਟ੍ਰੀਟਮੈਂਟ ਕੀਤਾ ਉਹਨਾਂ ਦਾ, ਟ੍ਰੀਟਮੈਂਟ ਕਰਕੇ ਉਹਨਾਂ ਦੀ ਏਆਈ ਕੀਤੀ, ਪਹਿਲੀ ਏਆਈ ਤੇ ਕਨਸੀਵ ਹੋਈ ਜੀ ਉਹ।
ਅੱਛਾ ਜੀ।
ਹਾਂਜੀ
ਹਾਂਜੀ ਡਾਕਟਰ ਸਾਹਿਬ, ਉਹਨਾਂ ਨੂੰ ਵੀ ਆਪਾਂ ਛੱਡਣ ਦਾ ਕਾਰਨ ਇਹੀ ਦੇਖਦੇ ਆਮ, ਜਿਵੇਂ ਕੋਈ ਦੁਧਾਰੂ ਪਸ਼ੂ ਹੁੰਦਾ ਜੀ, ਜਦੋਂ ਬਾਅਦ ਦੇ ਵਿੱਚ ਉਹ ਗੱਭਣ ਨਹੀਂ ਹੁੰਦੀ ਹਨਾ ਜਾਂ ਹੀਟ 'ਚ ਨਹੀਂ ਹੁੰਦਾ, ਫਿਰ ਬੰਦੇ ਛੱਡ ਦਿੰਦੇ ਆ ਉਹਨਾਂ ਨੂੰ।
ਹਾਂਜੀ, ਹਾਂਜੀ, ਅੱਕ ਕੇ ਛੱਡ ਦਿੰਦਾ ਬੰਦਾ ਜੀ, ਜਦੋਂ ਰਹਿੰਦਾ ਨਹੀਂ ਪਸ਼ੂ ਜੀ।
ਹਾਂ, ਬਰੀਡ ਬਰੀਡ ਵਾਲੇ ਪੱਖ ਤੋਂ ਚੰਗੀਆਂ ਹੁੰਦੀਆਂ, ਤੇ ਉਹੋ ਜਿਹੀਆਂ ਗਾਵਾਂ ਵੀ ਮੰਨ ਲਓ ਮੱਝਾਂ ਗਾਵਾਂ ਤੁਸੀਂ ਗੱਭਣ ਕਰਵਾ ਦੀਆਂ।
ਹਾਂਜੀ ਹਾਂਜੀ, ਬਹੁਤ ਮੱਝਾਂ ਦੀ ਜੀ ਕਰਨ ਵਾਲਾ ਪ੍ਰਮਾਤਮਾ ਜਾਨ ਬਚਾਈ ਹੈ ਕੱਟਿਆਂ ਵਾਲਿਆਂ ਤੋਂ, ਜਿਹੜੇ ਕਸਟਮਰ ਕੱਟਿਆਂ ਨੂੰ ਵੇਚਣ ਨੂੰ ਫੁੱਲ ਤਿਆਰ ਸੀ।
ਅੱਛਾ। ਹਾਂ।
ਇਸੇ ਬੀੜ ਰੌਕੇ ਪਿੰਡ ਦੇ ਵਿੱਚ ਮਤਲਬ ਕਈ ਕਸਟਮਰ ਆ ਜਿਹੜੇ ਵੇਚਣ ਨੂੰ ਤਿਆਰ ਸੀ।
ਹੂੰ।
ਇੱਕ ਇੱਥੇ ਗਿੱਲਾਂ ਦੇ ਘਰ ਆ ਜੀ ਬੀੜ ਰੌਕੇ ਪਿੰਡ ਦੇ ਵਿੱਚ, ਉਹਨਾਂ ਦੇ ਨਾਲ ਹੀ ਆ ਪ੍ਰਧਾਨ ਸਾਹਿਬ ਵੱਜਦੇ ਆ, ਉਹਨਾਂ ਦੇ ਘਰੇ ਝੋਟੀ ਆ ਪੰਜ ਸਾਲ ਦੀ, ਉਹ ਕੱਟਿਆਂ ਨੂੰ ਵੇਚਣ ਨੂੰ ਤਿਆਰ ਸੀ ਤੇ ਉਹ ਆਪਣੀ ਮੈਡੀਸਨ ਨਾਲ ਪਹਿਲੀ ਏਜ ਦੇ ਕਨਸੀਵ ਹੋਈ ਹੈ।
ਠੀਕ ਹੈ ਜੀ। ਅੱਛਾ ਜੀ। ਹੂੰ।
ਤੇ ਗਿੱਲਾਂ ਦੇ ਘਰੇ ਬਾਈ ਰੂਪੇ ਗਏ, ਉਹਨਾਂ ਦੇ ਘਰੇ ਜਿੰਨੇ ਵੀ ਐਨੀਮਲ ਆ ਸਾਰੇ ਆਪਣੇ ਟੀਕੇ ਦੇ ਆ ਤੇ ਸਾਰੇ ਪਹਿਲੇ ਟੀਕੇ ਤੇ ਕਨਸੀਵ ਆ ਜੀ ਉਹ।
ਠੀਕ ਹੈ ਜੀ।
ਹਾਂਜੀ
ਠੀਕ ਹੈ ਜੀ। ਤੇ ਬਾਈ ਦੀ ਘੋੜੀ ਵੀ ਕਾਫੀ ਲੰਮੇ ਸਮੇਂ ਤੋਂ ਹਰਦੀਪ ਦੀ ਉਲਝੀ ਵੀ ਸੀ।
ਹਾਂਜੀ,
ਤੇ ਹਰਦੀਪ ਬਾਈ, ਤੁਸੀਂ ਆਪ ਦੱਸੋ, ਚਾਨਣਾ ਪਾਓ ਇਸ ਗੱਲਬਾਤ ਬਾਰੇ ਦੱਸੋ, ਤੇ ਘੋੜੀ ਇਹ ਕਿੰਨਾ ਸਮਾਂ ਪਹਿਲਾਂ ਤੁਸੀਂ ਲਿਆਂਦੀ ਸੀ, ਕੀ ਸਮੱਸਿਆ ਸੀਗੀ ਇਹਨੂੰ, ਤੇ ਡਾਕਟਰ ਸਾਹਿਬ ਨਾਲ ਤੁਹਾਡੀ ਗੱਲਬਾਤ ਫਿਰ ਇਸ ਵਿਸ਼ੇ ਤੇ ਕਿਵੇਂ ਹੋਈ?
ਹਾਂਜੀ, ਇਹ ਘੋੜੀ ਨੂੰ ਆਪਣੇ ਲਿਆਂਦੇ ਛੇ ਕੁ ਮਹੀਨੇ ਹੋ ਗਏ ਲਿਆਂਦੀ ਨੂੰ।
ਅੱਛਾ ਬਾਈ।
ਪਹਿਲਾਂ ਸੂਈ ਵੀ ਸੀ ਇਹ ਘੋੜੀ, ਬੱਚਾ ਲਾ ਕੇ ਲਈ ਸੀ ਗੁਜਰਾਤ ਚੋਂ ਇਹ।
ਹੂੰ। ਹੂੰ।
ਘੋੜੀ ਚੰਗੀ ਸੀਗੀ, ਇੱਕ ਵਾਰੀ ਘੋੜਾ ਦੇਤਾ ਸੀਗਾ, ਘੋੜੀ ਨਹੀਂ ਰਹੀ।
ਹੂੰ। ਹੂੰ।
ਘੋੜੀ ਬਾਅਦ ਚ ਹੀਟ ਵੀ ਨਹੀਂ ਕੱਢਦੀ ਸੀ। ਬਾਈ ਬਾਅਦ ਚ ਡਾਕਟਰ ਨਾਲ ਗੱਲ ਕੀਤੀ ਅਮਰੀਕ ਨਾਲ ਇਹਨਾਂ ਨਾਲ, ਤੇ ਇਹਨਾਂ ਨਾਲ ਡਿਸਕਸ ਕਰਨ ਤੋਂ ਬਾਅਦ ਇਹਨਾਂ ਨੇ ਦਵਾਈ ਜਿਹੜੀ ਦਿੰਦੇ ਆਪਾਂ ਨੂੰ ਹੁਣ ਇਲੈਕਟ੍ਰੋ, ਉਹ ਦਿੱਤੀ ਦਵਾਈ ਅਸੀਂ ਦੋ ਮਹੀਨੇ ਪਹਿਲਾਂ।
ਅੱਛਾ। ਠੀਕ ਹੈ। ਹਾਂ। ਠੀਕ ਹੈ।
ਵੀਹ ਕੁ ਦਿਨ ਦਵਾਈ ਦੇਣ ਤੋਂ ਬਾਅਦ ਹੀਟ ਕੱਢ ਗਈ ਘੋੜੀ।
ਅੱਛਾ।
ਦਵਾਈ ਦਿੰਦੇ ਦਿੰਦੇ ਅਸੀਂ ਘੋੜਾ ਦਿੱਤਾ ਸੀਗਾ ਜੀ, ਤੇ ਅੱਜ ਘੋੜੀ ਸਾਡੀ ਪੰਤਾਲੀ ਤੋਂ ਪੰਜਾਹ ਦਿਨ ਦੀ ਗੱਭਣ ਆ ਜੀ।
ਠੀਕ ਹੈ। ਠੀਕ ਹੈ ਬਾਈ।
ਹਾਂਜੀ,
ਚੈੱਕ ਪਾਸ ਹੋ ਗਈ ਹੈ ਜੀ।
ਚੈੱਕ ਪਾਸ ਹੋਈ।
ਚੈੱਕ ਪਾਸ ਘੋੜੀ। ਹਾਂਜੀ
ਠੀਕ ਹੈ। ਪਹਿਲਾਂ ਸਮੱਸਿਆ ਆਉਂਦੀ ਸੀਗੀ ਤੁਹਾਨੂੰ, ਮੰਨ ਲਓ ਵੀ ਜੋ ਮਲਾਈ ਕਰੀ ਆ ਘੋੜੀ ਗੱਭਣ ਨਹੀਂ ਸੀ ਰਹਿੰਦੀ।
ਹਾਂਜੀ, ਪਹਿਲਾਂ ਗੱਭਣ ਨਹੀਂ ਰਹਿੰਦੀ ਸੀ ਘੋੜੀ।
ਠੀਕ ਹੈ ਬਾਈ।
ਹਾਂਜੀ,
ਪਹਿਲਾਂ ਗੱਭਣ ਨਹੀਂ ਰਹੀ, ਬਾਅਦ ਚ ਕਾਫੀ ਟਾਈਮ ਬੋਲੀ ਨਹੀਂ, ਹੀਟ 'ਚ ਨਹੀਂ ਆਈ।
ਠੀਕ ਹੈ ਜੀ।
ਹੀਟ ਨਹੀਂ ਕੱਢੀ।
ਹਾਂਜੀ, ਅੱਗੇ
ਡਾਕਟਰ ਸਾਹਿਬ, ਇਹਦੇ ਵਿੱਚ ਜਿਵੇਂ ਮੰਨ ਲਓ ਕਈ ਵਾਰ ਤਾਂ ਜਾਨਵਰ ਇਹ ਹੁੰਦਾ ਵੀ ਹੀਟ ਸਹੀ ਕੱਢਦਾ ਹਨਾ ਟਾਈਮ ਟੂ ਟਾਈਮ, ਜਿਵੇਂ ਮੰਨ ਲਓ ਅਠਾਰਾਂ ਵੀਹ ਦਿਨਾਂ ਚ ਘੋੜੀਆਂ ਦੁਬਾਰੇ ਹੀਟ ਚ ਆ ਜਾਂਦੀਆਂ ਨੇ, ਜਿਹੜਾ ਉਹਨਾਂ ਦਾ ਪੀਰੀਅਡ ਹੁੰਦਾ, ਤੇ ਕਈ ਵਾਰ ਇਹ ਵੀ ਹੁੰਦੀ ਆ ਸਮੱਸਿਆ ਵੀ ਹੀਟ ਹੀ ਨਹੀਂ ਕੱਢਦੀ ਘੋੜੀ, ਤੇ ਇਹ ਦੋਨਾਂ ਵਾਸਤੇ ਇੱਕੋ ਸੇਮ ਦਵਾਈ ਚੱਲਦੀ ਹੈ ਜੀ ਫਿਰ?
ਹਾਂਜੀ, ਰਹਿੰਦਾ ਨਹੀਂ। ਹਾਂਜੀ, ਬਿਲਕੁਲ ਜੀ। ਹਾਂਜੀ, ਨਹੀਂ, ਮੈਡੀਸਨ ਅਲੱਗ ਆ ਜੀ।
ਅੱਛਾ।
ਕਈ ਘੋੜੀਆਂ ਦਾ ਮਤਲਬ ਵੀ ਆਂਡਾ ਨਹੀਂ ਬਣਾਉਂਦੀਆਂ, ਜਦੋਂ ਆਂਡਾ ਸਹੀ ਨਹੀਂ ਬਣਾਉਂਦੀਆਂ ਤੇ ਉਹ ਹੀਟ 'ਚ ਨਹੀਂ ਪ੍ਰੋਪਰ ਆਉਂਦੀਆਂ।
ਹਾਂ। ਹੂੰ।
ਕਈ ਘੋੜੀਆਂ ਆਂਡਾ ਬਣਾ ਜਾਂਦੀਆਂ ਪਰ ਉਹ ਆਂਡਾ ਤੋੜਦੀਆਂ ਨਹੀਂ, ਜਦੋਂ ਆਂਡਾ ਸਹੀ ਤੋੜਦੀਆਂ ਨਹੀਂ ਘੋੜੀਆਂ ਕਨਸੀਵ ਨਹੀਂ ਹੁੰਦੀਆਂ।
ਅੱਛਾ। ਹੂੰ।
ਉਹ ਚੀਜ਼ ਦੀ ਮੈਡੀਸਨ ਵੀ ਹੈਗੀ ਹੈ, ਘੋੜੀ ਆਂਡਾ ਵੀ ਸਹੀ ਬਣਾਊਗੀ ਤੇ ਟਾਈਮ ਸਿਰ ਆਂਡਾ ਤੋੜੂਗੀ ਵੀ ਆਂਡਾ।
ਹੂੰ। ਠੀਕ ਹੈ।
ਦੋ ਜੰਪ ਦਿੱਤੇ ਆਪਾਂ ਘੋੜੀ ਨੂੰ ਜਾਂ ਇੱਕ ਜੰਪ ਦਿੱਤਾ, ਉਹ ਹੀਟ ਤੇ ਡਿਪੈਂਡ ਆ ਕਿ ਘੋੜੀ ਦੀ ਹੀਟ ਕਿੰਨੀ ਆ, ਪਰ ਆਂਡਾ ਸਹੀ ਤੋੜੂਗੀ ਉਹ ਟਾਈਮ ਸਿਰ, ਜਿੰਨਾ ਘੋੜੀ ਦਾ ਟਾਈਮ ਆ ਆਂਡਾ ਤੋੜ ਕੇ ਤੇ ਸਹੀ ਕਨਸੀਵ ਹੋਊਗੀ ਉਹ।
ਠੀਕ ਹੈ। ਠੀਕ ਹੈ। ਠੀਕ ਹੈ।
ਮੇਰ ਗੱਲ ਬ੍ਰਦਰ ਇੱਥੇ ਹੀ ਆ, ਘੋੜੀ ਕਨਸੀਵ ਜਾਂ ਮੱਝ ਜਾਂ ਗਾਂ ਫੇਰ ਹੀ ਹੋਊਗੀ ਜੇ ਉਹਦੀ ਅੰਦਰੋਂ ਬੱਚੇਦਾਨੀ ਪ੍ਰੋਪਰ ਸਹੀ ਆ, ਹੀਟ ਆਂਡਾ ਸਹੀ ਬਣਾਇਆ ਉਹਨੇ, ਹੀਟ ਚ ਆ ਗਈ, ਆਪਾਂ ਜੰਪ ਦੇਤਾ, ਆਂਡਾ ਟਾਈਮ ਸਿਰ ਤੋੜਨਾ ਚਾਹੀਦਾ ਉਹਨੂੰ।
ਹੂੰ।
ਜੇ ਆਂਡਾ ਉਹਨੇ ਤੋੜਿਆ ਹੀ ਨਾ, ਆਪਾਂ ਅੱਜ- ਅੱਜ ਜੰਪ ਲਵਾਤਾ ਤੇ ਉਹਨੇ ਆਂਡਾ ਹੀ ਚਾਰ ਦਿਨ ਬਾਅਦ ਚ ਤੋੜਿਆ, ਫਿਰ ਕੰਸੀਵ ਕਿੱਥੋਂ ਹੋਣਾ ਉਹਨੇ?
ਠੀਕ ਹੈ। ਹੂੰ
ਆਂਡਾ ਸਹੀ ਤੇ ਸਮੇਂ ਸਿਰ ਉਹਨੂੰ ਤੋੜਨਾ ਚਾਹੀਦਾ।
ਠੀਕ ਹੈ ਜੀ।
ਹਾਂਜੀ।
ਤੇ ਕਈ ਵਾਰ ਡਾਕਟਰ ਸਾਹਿਬ ਇਹ ਵੀ ਸਮੱਸਿਆ ਆ ਜਾਂਦੀ ਆ ਵੀ ਮੰਨ ਲਓ ਘੋੜੀਆਂ ਕੁਝ ਟਾਈਮ ਬਾਅਦ, ਕਾਫੀ ਕੇਸ ਦੇਖੇ ਆ ਵੀ ਥੋੜੇ ਟਾਈਮ ਬਾਅਦ ਬੱਚਾ ਕਨਸੀਵ ਤਾਂ ਕਰ ਜਾਂਦੀਆਂ ਨੇ, ਖੋਰ ਜਾਂਦੀਆਂ ਨੇ, ਉਹਦੇ ਤੇ ਵੀ ਇਹ ਮੈਡੀਸਨ ਵਰਕ ਕਰਦੇ, ਉਹਦਾ ਵੀ ਹੱਲ ਹੈਗਾ ਜੀ?
ਖੋਰ ਜਾਂਦੀਆਂ ਜੀ। ਹਾਂਜੀ, ਉਸ ਚੀਜ਼ ਤੇ। ਹਾਂਜੀ, ਉਸ ਚੀਜ਼ ਦਾ ਪੱਕਾ ਜੀ, ਵੀ ਉਹ ਮੈਂ ਜਦੋਂ ਪਤਾ ਲੱਗ ਗਿਆ ਆਪਣੀ ਘੋੜੀ ਬੱਚਾ ਖੋਰਦੀ ਅੱਗੇ, ਉਹ ਘੋੜੀ ਆਪਾਂ ਦੁਬਾਰਾ ਕ੍ਰਾਸ ਕਰਾ ਕੇ ਕੰਸੀਵ ਕਰਾ ਲਈ।
ਹੂੰ
ਮੰਨ ਲਓ ਚਾਲੀ ਦਿਨ ਦੀ, ਵੀਹ ਤੀਹ ਦਿਨ ਦੀ ਮਹੀਨੇ ਚੈੱਕ ਹੋ ਜਾਂਦੀ ਘੋੜੀ, ਵੀ ਤੀਹ ਦਿਨ ਦੀ ਚੈੱਕ ਕਰਾ ਲਈ ਆਪਾਂ, ਕੰਸੀਵ ਹੋ ਗਈ ਆ।
ਹੂੰ ਠੀਕ ਹੈ।
ਉਸ ਤੋਂ ਬਾਅਦ ਚ ਨੂੰ ਮੈਡੀਸਨ ਵੀਹ ਪੱਚੀ ਦਿਨ ਦੇ ਦਿਓ, ਬੱਚਾ ਨਾ ਖੋਰੂਗੀ ਉਹ, ਪ੍ਰੋਪਰ ਸਹੀ ਸਹੀ ਟਾਈਮ ਤੇ ਜਾਊਗੀ।
ਹੂੰ ਅੱਛਾ, ਉਹਨੂੰ ਮੈਡੀਸਨ ਫਿਰ ਬਾਅਦ ਕਨਸੀਵ ਹੋਣ ਤੋਂ ਬਾਅਦ ਚੋਂ ਦੇਣੀ ਪੈਣੀ।
ਉਹਨੂੰ ਇੱਕ ਚੀਜ਼ ਧਿਆਨ 'ਚ ਰੱਖਣਾ, ਮੰਨ ਕੇ ਚਲੋ ਜੀ ਉਸ ਘੋੜੀ ਨੇ ਦੋ ਮਹੀਨੇ ਦਾ ਬੱਚਾ ਖੋਰਿਆ, ਵੀ ਆਪਾਂ ਉਹ ਬੱਚਾ ਖੋਰਨ ਦੇ ਟਾਈਮ ਤੋਂ ਪਹਿਲਾਂ ਮੈਡੀਸਨ ਸ਼ੁਰੂ ਕਰਨੀ ਹੈ।
ਹੂੰ ਠੀਕ ਹੈ।
ਜੇ ਮਹੀਨੇ ਦਾ ਖੋਰਿਆ ਤਾਂ ਉਹਨੂੰ ਜਦੋਂ ਆਪਾਂ ਵੀਹ ਦਿਨ ਦੀ ਚੈੱਕ ਕਰਾ ਲਈ, ਉਦੋਂ ਮੈਡੀਸਨ ਸ਼ੁਰੂ ਕਰ ਦਿਓ।
ਹੂੰ ਕਨਸੀਵ ਹੋਣ ਤੋਂ ਬਾਅਦ ਚੋਂ ਹੋਊ ਉਹਨੂੰ ਦਵਾਈ।
ਹਾਂ, ਕੰਸੀਵ ਹੋਣ ਤੋਂ ਬਾਅਦ ਚ ਦੇ ਦੇਵਾਂਗੇ, ਤੇ ਜਿਹੜਾ ਟਾਈਮ ਉਹਨੇ ਬੱਚਾ ਪਹਿਲਾਂ ਖੋਰਿਆ, ਉਹ ਟਾਈਮ ਆਉਣ ਤੋਂ ਪਹਿਲਾਂ ਮੈਡੀਸਨ ਸ਼ੁਰੂ ਕਰਨੀ ਹੈ, ਫਿਰ ਬੱਚਾ ਨਾ ਖੋਰੂਗੀ।
ਠੀਕ ਹੈ। ਠੀਕ ਹੈ। ਤੇ ਉਹਨਾਂ ਨੂੰ ਤਕਰੀਬਨ ਫਿਰ ਉਸ ਕੇਸ ਦੇ ਵਿੱਚ ਕਿੰਨੇ ਕੁ ਦਿਨ ਦਵਾਈ ਦੇਣੀ ਪੈਂਦੀ ਆ?
ਬਸ ਉਹੀ ਬਾਈ ਵੀਹ ਪੱਚੀ ਦਿਨ ਹੀ।
ਅੱਛਾ, ਟਾਈਮ ਉਹੀ ਆ ਵੀ ਦਵਾਈ ਵੀਹ ਪੱਚੀ ਦਿਨਾਂ ਦੀ ਹੈ ਹਰ ਕੇਸ ਦੇ ਵਿੱਚ।
ਹਾਂ, ਮਹੀਨੇ ਤੋਂ ਘੱਟ ਘੱਟ। ਹਾਂਜੀ, ਟਾਈਮ ਉਹੀ। ਹਾਂਜੀ, ਜੇ ਕੋਈ ਜ਼ਿਆਦਾ ਹੀ ਕੇਸ ਸੀਰੀਅਸ ਆ ਤਾਂ ਉਹਨੂੰ ਦੋ ਵਾਰੀ ਦੇਣੀ ਪੈਂਦੀ ਆ ਬੱਚੇ ਵਾਲੀ, ਨਹੀਂ ਤਾਂ ਅਦਰਵਾਈਜ਼ ਤਾਂ ਇੱਕ ਵਾਰ ਵੀ ਦੇਣੀ ਪੈਂਦੀ ਹੈ।
ਠੀਕ ਹੈ। ਹੂੰ ਅੱਜ ਮੈਂ ਦੂਜੀਆਂ ਘੋੜੀਆਂ ਵੀ ਮੰਨ ਲਓ ਕਨਸੀਵ ਨਹੀਂ ਕਰਦੀਆਂ ਪ੍ਰੋਪਰ, ਤੇ ਉਹਨਾਂ ਨੂੰ ਹੋ ਸਕਦਾ ਵੀ ਚਲੋ ਇੱਕ ਹੀਟ ਮਿਸ ਹੋ ਕੇ ਦੋ ਵਾਰ ਦਵਾਈ ਦਿੱਤੀ ਜਾਂਦੀ ਹੈ, ਜਿਵੇਂ ਵੀਹ ਤੋਂ ਵੀਹ ਦੀ ਬਜਾਏ ਚਾਲੀ ਦਿਨ ਆਪਾਂ ਦੇ ਸਕਦੇ, ਜ਼ਿਆਦਾ ਸੀਰੀਅਸ।
ਹਾਂਜੀ ਹਾਂਜੀ, ਚਾਲੀ ਜੇ ਕੋਈ ਜ਼ਿਆਦਾ ਹੀ ਸੀਰੀਅਸ ਕੇਸ ਆ, ਨਹੀਂ ਤਾਂ ਅਦਰਵਾਈਜ਼ ਤਾਂ ਫਿਰ ਇੱਕ ਵਾਰੀ ਜੀ ਦੇਣੀ ਪੈਂਦੀ ਹੈ, ਇੱਕ ਵਾਰੀ ਜੀ ਹੱਲ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਬਾਈ ਹਰਦੀਪ ਵਾਲੀ ਘੋੜੀ ਤੋਂ ਬਿਨਾਂ ਹੋਰ ਕਿੰਨੇ ਕੁ ਕੇਸ ਨੇ ਜਿਹੜੇ ਹੁਣ ਤੱਕ ਆਪਾਂ ਘੋੜੀਆਂ ਤੇ ਅਜਮਾ ਕੇ ਦੇਖ ਲਏ ਮੱਝਾਂ ਗਾਵਾਂ ਤੋਂ ਬਿਨਾਂ?
ਮੱਝਾਂ ਕੰਮ 'ਚ ਤਾਂ ਬਈ ਬੇਅੰਤੀ ਕੇਸ ਆ।
ਹੂੰ
ਘੋੜੀਆਂ ਤੇ ਜਿਹੜੀ ਆਪਾਂ ਐਕਸਪੈਰੀਮੈਂਟ ਕੀਤਾ ਇੱਥੇ ਬੀੜ ਰੌਕੀ ਤੇ ਲੋਪੋ, ਸੌਰੀ ਖੋਟੀ ਜੀ, ਬਾਦਲ ਸਿੰਘ ਆ ਬਾਈ ਦਾ ਨਾਂ, ਉਹਦੇ ਘਰੇ, ਤੇ ਇੱਕ ਖੋਸਾ ਦਲ ਸਿੰਘ ਵਾਲਾ ਬਾਈ ਧੰਨਾ ਜੀ, ਖੋਸਾ ਦਲ ਸਿੰਘ ਵਾਲਾ ਦਾ, ਉਹਨਾਂ ਦਾ ਅਮਰਹਾਰ ਵਾਲੇ ਕੋਠਿਆਂ 'ਚ ਘਰ ਆ, ਜੀਤ ਸਿੰਘ ਉਹਨਾਂ ਦੇ ਦਾਦਾ ਜੀ ਦਾ ਨਾਂ।
ਹੂੰ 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 ਅੱਛਾ। ਹੂੰ
ਉਹਨਾਂ ਦੀ ਘੋੜੀ ਜ਼ਿਆਦਾ ਵਿਚਰੀ ਵੀ ਸੀਗੀ, ਉਹਨੂੰ ਆਪਾਂ ਮੈਡੀਸਨ ਦਿੱਤੀ।
ਅੱਛਾ।
ਮੈਡੀਸਨ ਦੇਣ ਤੋਂ ਬਾਅਦ 'ਚ ਉਹਨਾਂ ਦੀ ਕਾਲ ਆਈ, ਬੜੇ ਖੁਸ਼ ਹੋ ਕੇ ਵਧਾਈਆਂ ਦਿੱਤੀਆਂ ਉਹਨਾਂ ਨੇ।
ਅੱਛਾ ਜੀ।
ਕਹਿੰਦੇ ਡਾਕਟਰ ਸਾਹਿਬ ਵਧਾਈਆਂ, ਆਪਣੀ ਘੋੜੀ ਅੱਜ ਪੈਂਹਠ ਦਿਨ ਦੀ ਕੰਸੀਵ ਚੈੱਕ ਹੋ ਗਈ। ਤੇ ਜਿੱਥੇ ਪਹਿਲਾਂ ਕੀ ਨੁਕਰੀ ਘੋੜੀ ਸੀਗੀ, ਉਹ ਜਿੱਦੇ ਕਸਟਮਰ ਮੇਰੇ ਕੋਲੇ ਆਇਆ ਤੇ ਸਿਰ ਫੜ ਕੇ ਬਹਿ ਗਏ ਜੀ ਵੀ ਡਾਕਟਰ ਸਾਹਿਬ ਮੈਡੀਸਨ ਦਿਓ ਵੀ ਮੇਰਾ ਹੱਲ ਹੋ ਜੇ।
ਅੱਛਾ ਜੀ। ਹੂੰ ਅੱਛਾ ਜੀ। ਠੀਕ ਹੈ ਜੀ।
ਅੱਕਿਆ ਫੁੱਲ ਪਿਆ ਸੀ ਘੋੜੀ ਤੋਂ, ਵੇਚਣ ਨੂੰ ਤਿਆਰ ਸੀ ਜੀ, ਤੇ ਉਹ ਬੰਦਾ ਅੱਜ ਪੂਰਾ ਖੁਸ਼ ਹੈ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਤੇ ਜਿਹੜਾ ਆਪਣਾ ਇੱਥੋਂ ਵਾਲਾ ਕੇਸ ਦੱਸਿਆ ਤੁਸੀਂ ਖੋਟੇ ਪਿੰਡ ਵਾਲਾ, ਇਹ ਘੋੜੀ ਕਿੰਨੇ ਕੁ ਟਾਈਮ ਦੀ ਵਿਚਰੀ ਵੀ ਸੀ?
ਹਾਂਜੀ ਹਾਂਜੀ, ਇਹ ਵੀ ਕਾਫੀ ਟਾਈਮ ਦੀ ਵਿਚਰੀ ਸੀ ਘੋੜੀ ਜੀ।
ਅੱਛਾ ਜੀ।
ਹਾਂਜੀ, ਪਹਿਲਾਂ ਸੂਈ ਵੀ ਸੀ।
ਪਹਿਲਾਂ ਉਹ ਸੂਈ ਵੀ ਸੀ।
ਹਾਂਜੀ।
ਠੀਕ ਹੈ ਜੀ।
ਫਿਰ ਕਈ ਘੋੜੀਆਂ ਰਾਜੀ ਨਹੀਂ ਹੁੰਦੀਆਂ ਜੀ, ਵੀ ਆਪਾਂ ਖੁਰਾਕ ਬੜੀ ਪਾਈ ਜਾਂਦੇ ਹਾਂ, ਘੋੜੀਆਂ ਰਾਜੀ ਨਹੀਂ ਹੁੰਦੀਆਂ।
ਹੂੰ ਠੀਕ ਹੈ ਜੀ।
ਉਸ ਚੀਜ਼ ਦੀ ਮੈਡੀਸਨ ਆ, ਦਵਾਈ ਉਹ ਤਕਰੀਬਨ ਦੋ ਕੁ ਮਹੀਨੇ ਚੱਲਦੀ ਆ, ਤੇ ਘੋੜੀ ਨੂੰ ਜਿੰਨਾ ਮਰਜ਼ੀ ਰਾਜੀ ਕਰ ਲਓ ਜੀ।
ਠੀਕ ਹੈ ਜੀ।
ਖੁਰਾਕ ਪਾਓ ਤੇ ਨਾਲ ਮੈਡੀਸਨ ਦੇਵਾਂਗੇ, ਉਹ ਪ੍ਰੋਪਰ ਖੁਰਾਕ ਲੱਗੂਗੀ ਘੋੜੀ ਨੂੰ।
ਹੂੰ
ਤੇ ਜਾਂ ਕਿ ਨਵੇਂ ਘੋੜੇ ਆ ਜਿਹੜੇ ਵਛੇਰੇ ਆ ਜਾਂ ਘੋੜੇ ਵੀ ਆਪਾਂ ਘੋੜੀ ਕੋਲੇ ਜਾ ਕੇ ਥੋੜੇ ਸੁਸਤ ਜਿਹੇ ਹੋ ਕੇ ਖੜ ਜਾਂਦੇ ਆ, ਘੋੜੀ ਲਾਉਂਦੇ ਨਹੀਂਗੇ, ਜਾਂ ਘੋੜੀ ਦੇ ਕੋਲੇ ਆ ਕੇ ਖੜ ਕੇ ਟਾਈਮ ਬਾਹਰ ਟੱਪਦੇ ਆ, ਛੇਤੀ ਨਹੀਂ ਜੰਪ ਲਾਉਂਦੇ ਉਹ, ਉਸ ਚੀਜ਼ ਦੀ ਮੈਡੀਸਨ ਆ, ਤੇ ਉਹ ਘੋੜੇ ਟੱਪਣਗੇ ਵੀ ਟਾਈਮ ਸਿਰ ਪੂਰਾ ਵਧੀਆ, ਤੇ ਗਾਂਹ ਉਹਨਾਂ ਦੇ ਜਿਹੜੇ ਸਪਰਮ ਆ ਉਹ ਵੀ ਪੂਰੇ ਐਕਟਿਵ ਹੋਣਗੇ।
ਹੂੰ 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 ਠੀਕ ਹੈ। ਠੀਕ ਹੈ ਜੀ।
ਸਪਰਮ ਪੂਰੇ ਜਿੰਨੇ ਮਰਜ਼ੀ ਮੈਡੀਸਨ ਦੇਣ ਤੋਂ ਪਹਿਲਾਂ ਸਪਰਮ ਟੈਸਟ ਕਰਾ ਲੈਣ ਤੇ ਮੈਡੀਸਨ ਦੇ ਕੇ ਬਾਅਦ ਚ ਸਪਰਮ ਟੈਸਟ ਕਰਾ ਲੈਣ, ਇੱਕ ਸੌ ਇੱਕ ਪਰਸੈਂਟ ਵੀਰੇ ਫਰਕ ਪਊਗਾ।
ਤੇ ਇਹਨਾਂ ਦਾ ਕੋਈ ਦਵਾਈਆਂ ਦਾ ਸਾਈਡ ਇਫੈਕਟ ਤਾਂ ਨਹੀਂ ਜੀ?
ਨਹੀਂ, ਇਲੈਕਟ੍ਰੋਹੋਮਿਓਪੈਥੀ ਦਾ ਵੀਰੇ ਮੇਨ ਇਹਦੀ ਇਹੀ ਹੈ ਖਾਸੀਅਤ ਆ।
ਅੱਛਾ ਜੀ।
ਮੰਨ ਕੇ ਚੱਲੋ, ਚਲੋ ਪਹਿਲੀ ਗੱਲ ਤਾਂ ਇਹ ਜਿਹੀ ਨੌਬਤ ਕਦੇ ਆਉਂਦੀ ਨਹੀਂ ਵੀ ਜੇ ਕਿਤੇ ਆਪਣੇ ਕੇਸ ਤੇ ਉਹਨੇ ਮੈਡੀਸਨ ਨੇ ਫਾਇਦਾ ਨਹੀਂ ਕਰਨਾ ਨਾ, ਕੋਈ ਬੈਨੀਫਿਟ ਨਹੀਂ ਕਰਨਾ, ਤਾਂ ਉਹਦਾ ਸਾਈਡ ਇਫੈਕਟ ਵੀ ਕੋਈ ਨਹੀਂ।
ਹਾਂਜੀ। ਸਾਈਡ ਇਫੈਕਟ ਵੀ ਕੋਈ ਨਹੀਂ, ਵੀ ਬੰਦੇ ਮੰਨ ਲਓ ਬੇਝਿਜਕ ਹੋ ਕੇ ਦੇ ਸਕਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ, ਬੇਝਿਜਕ ਹੋ ਕੇ ਦੇਖ ਸਕਦੇ ਆ। ਮੰਨ ਕੇ ਚੱਲੋ ਜੀ ਆਪਣੀ ਘੋੜੀ ਨੂੰ ਉਹਨੇ ਬੈਨੀਫਿਟ ਨਹੀਂ ਕਰਨਾ, ਇੱਕ ਗੱਲ ਆ ਵੀ ਨਹੀਂ ਕੋਈ ਫਾਇਦਾ ਹੋਣਾ, ਤਾਂ ਉਹਦਾ ਨੁਕਸਾਨ ਵੀ ਕੋਈ ਨਹੀਂ।
ਹੂੰ ਹੂੰ ਬਾਕੀ ਜਿਵੇਂ ਤੁਸੀਂ ਦੱਸਿਆ, ਇਹਦਾ ਤਾਂ ਟਾਈਮ ਹੀ ਬਹੁਤ ਥੋੜਾ, ਇੰਨਾ ਕੁ ਟਾਈਮ ਤਾਂ ਬੰਦਾ ਉਹੀ ਲੰਘਾ ਲੈਂਦਾ, ਇੱਕ ਹੀਟ ਦਾ ਤਾਂ ਕੋਈ ਬਹੁਤੀ, ਦੋ ਹੀਟਾਂ ਦੀ ਕੋਈ ਜ਼ਿਆਦਾ ਗੱਲ ਨਹੀਂ।
ਹਾਂਜੀ ਹਾਂਜੀ, ਬਾਹਲਾ ਟਾਈਮ ਬੰਦਾ ਖਰਾਬ ਕਰ ਲੈਂਦੇ ਆ ਜੀ, ਛੇ ਛੇ ਮਹੀਨੇ ਖਰਾਬ ਕਰ ਲੈਂਦੇ ਆ।
ਹਾਂ ਬਸ ਸਹੀ ਹੈ ਜੀ।
ਜਦੋਂ ਘੋੜੀ ਰਹਿੰਦੀ ਨਹੀਂ, ਜੰਪ ਲਵਾਈ ਜਾਂਦੇ ਲਵਾਈ ਜਾਂਦੇ ਆ, ਛੇ ਛੇ ਮਹੀਨੇ ਬੰਦੇ ਟੱਕਰਾਂ ਮਾਰੀ ਜਾਂਦੇ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਹਾਂਜੀ
ਡਾਕਟਰ ਸਾਹਿਬ, ਇੱਕ ਤਾਂ ਤੁਸੀਂ ਆਪਣਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ ਜੀ।
ਹਾਂਜੀ, ਮੇਰਾ ਕੰਟੈਕਟ ਨੰਬਰ ਜੀ ਅਠਾਨਵੇਂ ਇੱਕ ਸੰਤਾਲੀ ਤਿਹੱਤਰ ਇੱਕ ਸੌ ਇਕਾਹਠ, ਇਹ ਮੇਰਾ ਪਰਸਨਲ ਨੰਬਰ ਹੈ ਜੀ।
ਤੇ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਨੰਬਰ ਹੋਰ ਹੈ ਮੇਰੇ ਕੋਲ ਨੌਂ ਪੰਜ ਅੱਠ ਪੰਜ ਅੱਠ ਜ਼ੀਰੋ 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 ਇੱਕ ਤਿੰਨ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਇਹ ਦੋਨੋਂ ਨੰਬਰ ਮੇਰੇ ਕੋਲੇ ਹੁੰਦੇ ਆ।
ਠੀਕ ਹੈ ਜੀ।
ਤੇ ਚੈਨਲ ਮੇਰਾ dr.amrikdhaliwal ਦੇ ਨਾਂ ਤੇ ਆ, YouTube ਤੇ ਵੀ, Facebook ਤੇ ਵੀ ਆ, ਹਾਂਜੀ, ਤੇ Instagram ਤੇ ਵੀ ਆ।
ਠੀਕ ਹੈ ਜੀ। Instagram ਤੇ ਵੀ।
ਤਿੰਨਾਂ ਦਾ ਨਾਮ ਸੇਮ ਹੀ ਆ, dr.amrikdhaliwal.
ਠੀਕ ਹੈ ਜੀ।
ਉਹਦੇ ਵਿੱਚ ਕੋਈ ਵੀ ਕਸਟਮਰ ਜਿਹੜੇ ਨਵੇਂ ਆ, ਆਪਣੀਆਂ ਜਾ ਕੇ ਚੈਨਲ ਸਬਸਕ੍ਰਾਈਬ ਕਰਕੇ ਤੇ ਨਾਲ ਆਪਣੀ ਵੀਡੀਓ ਦੇਖ ਸਕਦੇ ਹੋ।
ਠੀਕ ਹੈ। ਉਹ ਤੇ ਮੰਨ ਲਓ ਜਿਹੜੇ ਤੁਸੀਂ ਵੀ ਇੱਕ ਜਿੰਨੇ ਵੀ ਕੇਸ ਹੈ ਹੈਂਡਲ ਕਰਦੇ ਹੋ, ਵਿਚਰੇ ਵੀ ਕੋਈ ਜਾਂ ਹੋਰ ਕੋਈ ਸਮੱਸਿਆ ਆਉਂਦੀ ਆ, ਇਸ ਦਵਾਈ ਤੋਂ ਅਪਲੋਡ ਕਰਦੇ ਰਹਿੰਦੇ ਹੋ, ਉੱਥੇ ਪ੍ਰੋਫਾਈਲ ਤੇ ਜਾ ਕੇ ਵੀ ਬੰਦੇ ਤੁਹਾਡੇ ਨਾਲ ਲਿੰਕ ਕਰ ਸਕਦੇ ਆ ਨਾ ਜੀ, ਕੰਟੈਕਟ ਕਰ।
ਹਾਂਜੀ ਹਾਂਜੀ, ਉਹ ਸਾਰੇ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਜੀ। ਹਾਂਜੀ ਹਾਂਜੀ ਹਾਂਜੀ, ਆਪਣਾ ਸਬਸਕ੍ਰਾਈਬ ਕਰਨ ਚੈਨਲ ਆਪਣਾ ਤੇ ਨਾਲ ਸਾਰੇ ਵੀਡੀਓ ਦੇਖਣ, ਵੀਡੀਓ ਦੇਖ ਕੇ ਵੀਰੇ ਵਿਸ਼ਵਾਸ ਹੁੰਦਾ।
ਹਾਂਜੀ ਹਾਂਜੀ।
ਹੁਣ ਜਿਹੜੇ ਨਵੇਂ ਕਸਟਮਰ ਮੱਝਾਂ ਗਾਵਾਂ ਵਾਲੇ ਵੀਰੇ, ਇੱਧਰ ਅੰਮ੍ਰਿਤਸਰ, ਤਰਨ ਤਾਰਨ, ਭੱਟੀ, ਸੰਗਰੂਰ ਤੇ ਪਟਿਆਲੇ ਮੇਰੀ ਮੈਡੀਸਨ ਕੋਰੀਅਰ ਹੁੰਦੀ ਹੈ ਜੀ।
ਹੂੰ
ਕੋਰੀਅਰ ਦੀ ਸਭ ਸੁਵਿਧਾ ਆਪਣੇ ਕੋਲੇ, ਜਿਹੜਾ ਦੂਰ ਦਾ ਬੰਦਾ ਤੇ ਉਹਦੀ ਮੈਡੀਸਨ ਆਪਾਂ ਕੋਰੀਅਰ ਕਰਦੇ ਹਾਂ।
ਹਾਂ, ਫਰਜ਼ ਕਰ ਲਓ ਤੁਹਾਡੀ ਗੱਲ ਵਿਚਾਲੇ ਜਿਵੇਂ ਕੋਈ ਹੁਣ ਮ- ਰਾਜਸਥਾਨ ਗੁਜਰਾਤ ਏਰੀਏ ਦਾ ਬੰਦਾ ਜਾਂ ਕੋਈ ਹੋਰ ਮਹਾਰਾਸ਼ਟਰ ਦਾ ਤੁਹਾਨੂੰ ਕਾਲ ਕਰਦਾ, ਕੋਈ ਦਵਾਈ ਮੈਡੀਸਨ ਮੰਗਾਉਣਾ ਚਾਹੁੰਦਾ, ਤਾਂ ਤੁਸੀਂ ਕੋਰੀਅਰ ਕਰ ਦਿੰਦੇ?
ਹਾਂਜੀ, ਕੋਰੀਅਰ ਕਰਦੇ ਹਾਂ ਜੀ। ਹਰਿਆਣੇ 'ਚ ਮੱਝਾਂ ਦੀ ਮੈਡੀਸਨ ਕੋਰੀਅਰ ਕੀਤੀ ਆ।
ਠੀਕ ਹੈ ਜੀ।
ਹਾਂਜੀ, ਕੋਈ ਸਮੱਸਿਆ ਇਹ ਦੂਰ ਦੇ ਬੰਦੇ ਨੂੰ ਤਾਂ, ਜਿਹੜਾ ਲੋਕਲ ਆ ਉਹ ਤਾਂ ਚਲੋ ਮਿਲਣ ਆ ਕੇ welcome ਆਪਾਂ ਨੂੰ।
ਕੋਈ ਸਮੱਸਿਆ ਨਹੀਂ, ਬੰਦੇ ਨੂੰ ਇੱਥੇ ਆਉਣ ਦੀ ਵੀ ਲੋੜ ਨਹੀਂ ਜੇ ਦੂਰੋਂ ਨਹੀਂ ਆ ਸਕਦਾ। ਆ punjab ਦੇ ਤਾਂ ਚਲੋ ਆਈ ਜਾਂਦੇ ਆ ਹਨਾ, ਹਰਿਆਣੇ ਦੇ ਆ।
ਹਾਂਜੀ, ਜਿਹੜਾ ਦੂਰ ਦਾ ਬੰਦਾ ਨਹੀਂ ਆ ਸਕਦਾ ਤੇ ਉਹਦੀ ਆਪਣੇ ਨਾਲ ਐਡਰੈਸ ਸਹੀ ਸੈਂਡ ਕਰਨ ਆਪਾਂ ਨੂੰ, ਤੀਜੇ ਦਿਨ ਮੈਡੀਸਨ ਉਹਨਾਂ ਕੋਲੇ ਪਹੁੰਚ ਜਾਂਦੀ ਹੈ। ਤਿੰਨ ਦਿਨ ਲੱਗਦੇ ਆ, ਤਿੰਨਾਂ ਦਿਨਾਂ 'ਚ ਮੈਡੀਸਨ ਕੋਰੀਅਰ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ।
ਕੋਰੀਅਰ ਬੜੀ ਕੀਤੀ ਹੈ ਜੀ।
ਹੂੰ ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ,
ਤੇ ਹੋਰ ਕੋਈ ਗੱਲਬਾਤ ਹੈ ਜਿਹੜੀ ਤੁਸੀਂ ਆਪਣੇ ਦਰਸ਼ਕਾਂ ਨਾਲ ਜਾਨਵਰਾਂ ਦੇ ਨਾਲ ਰਿਲੇਟਡ ਕਰਨੀ ਚਾਹੁੰਦੇ ਹੋ ਜਾਂ ਉਹਨਾਂ ਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਹੋ?
ਬਸ ਇਹੀ ਅਸੀਂ ਤਾਂ ਵੀ ਅੱਜ ਆਪਣਾ ਮੇਨ ਪ੍ਰੋਬਲਮ ਆ ਰਿਪੀਟਰ ਦੀ, ਤੇ ਸਾਰੇ ਭਰਾਵਾਂ ਨੂੰ ਆਪਾਂ ਤਾਂ ਇਹੀ ਗੱਲ ਕਵਾਂਗੇ ਵੀ ਕੋਈ ਵੀ ਜਾਨਵਰ ਤੋਂ ਅੱਕ ਕੇ ਉਹਨੂੰ ਛੱਡੋ ਨਾ, ਮੰਨ ਲਾ ਗਾਈਆਂ ਲੋਕ ਛੱਡੀ ਜਾਂਦੇ ਆ ਜੀ, ਬੜੀਆਂ ਚੰਗੀਆਂ ਚੰਗੀਆਂ ਵਹਿੜਾਂ ਲੈ ਕੇ ਜਦੋਂ ਕਨਸੀਵ ਨਹੀਂ ਹੁੰਦੀਆਂ ਛੱਡ ਦਿੰਦੇ ਆ।
ਹਾਂਜੀ। ਹੂੰ। ਹੂੰ।
ਝੋਟੀਆਂ ਚੰਗੀਆਂ ਚੰਗੀਆਂ ਕੱਟਿਆਂ ਨੂੰ ਆਪਾਂ ਵੱਢਣ ਵਾਲਿਆਂ ਨੂੰ ਵੇਚ ਦਿੰਦੇ ਆ। ਪਹਿਲਾਂ ਤਾਂ ਆਪਾਂ ਉਹਨਾਂ ਨੂੰ ਪੁੱਤਾਂ ਵਾਂਗੂ ਪਾਲਦੇ ਆ, ਪਾਲ ਕੇ ਢਾਈ ਸਾਲ ਦੀ ਕਰ ਲਈ, ਮੁੜ ਕੇ ਚਲੋ ਨਹੀਂ ਰਹਿੰਦੀ ਗੱਲ ਵੱਖਰੀ।
ਹੂੰ।
ਜਦੋਂ ਕੁਦਰਤੀ ਲਾਈਫ ਦੇ ਵਿੱਚ ਵੀਰੇ ਸੰਘਰਸ਼ ਕਰਨਾ ਪੈਂਦਾ, ਲਾਈਫ ਇੱਕ ਸੰਘਰਸ਼ ਹੈ, ਸੰਘਰਸ਼ ਜਿੰਨਾ ਕਰਾਂਗੇ ਓਨਾ ਹੀ ਵਧੀਆ ਆਪਾਂ ਉੱਪਰ ਜਾਵਾਂਗੇ।
ਹਾਂਜੀ ਬਾਈ। ਹਾਂਜੀ। ਬਿਲਕੁਲ ਜੀ।
ਤੇ ਉਹ ਸੰਘਰਸ਼ ਤੋਂ ਕਈ ਅੱਕ ਕੇ ਕੱਟਿਆਂ ਨੂੰ ਵੇਚ ਦਿੰਦੇ ਆ।
ਹੂੰ।
ਮੈਂ ਸੁਝਾਅ ਇਹੀ ਦਊਂਗਾ ਸਾਰੇ ਭਰਾਵਾਂ ਨੂੰ ਵੀ ਅੱਕ ਕੇ ਪਸ਼ੂ ਵੇਚੋ ਨਾ, ਛੱਡੋ ਨਾ, ਦਵਾਈ ਦਿਓ। ਇੱਕ ਵਾਰੀ ਦਵਾਈ ਦੇ ਕੇ ਦੇਖੋ, ਦਵਾਈ ਦੇਣ ਤੋਂ ਬਾਅਦ ਚ ਤੁਹਾਨੂੰ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੂਗਾ, ਮੈਂ ਯਕੀਨ ਦਿਵਾਉਣਾ।
ਹੂੰ।
ਪਰ ਬ੍ਰਦਰ ਇੱਕ ਇਹ ਵੀ ਆ ਨਾ, ਵੀਹ ਕੁ ਦਿਨ ਆ, ਜੇ ਵੀਹ ਦਿਨ ਬਾਈ ਕੋਈ ਵੀ ਬੰਦਾ ਇੱਕ ਵਾਰੀ ਮਤਲਬ ਆਪਣੇ ਆਖੇ ਲੱਗ ਕੇ ਦਵਾਈ ਦੇ ਦੂਗਾ ਤੇ ਵੀਹਾਂ ਦਿਨਾਂ ਦੇ ਵਿੱਚ ਤਾਂ ਕੋਈ ਜ਼ਿਆਦਾ ਲੇਟ ਨਹੀਂ ਹੁੰਦਾ।
ਹੂੰ। ਹਾਂ, ਨਹੀਂ ਲੇਟ ਨਹੀਂ ਹੁੰਦੇ ਜੀ।
ਵੀਹਾਂ ਦਿਨਾਂ ਦੇ ਵਿੱਚ ਤਾਂ ਮੈਡੀਸਨ ਦੇ ਕੇ ਜੇ ਕਿਸੇ ਦਾ ਬੈਨੀਫਿਟ ਹੁੰਦਾ ਤੇ ਉਹ ਚ ਵੀਰੇ ਬੈਨੀਫਿਟ ਹੀ ਆ।
ਹਾਂਜੀ ਹਾਂਜੀ। ਬਣੀ।
ਬੜੇ ਮੰਨ ਲਾ ਵੀ ਬਜ਼ੁਰਗ ਆਪਾਂ ਨੂੰ ਮਿਲਦੇ ਆ, ਸੀਸਾਂ ਦਿੰਦੇ ਆ, ਕਹਿੰਦੇ ਪੁੱਤ ਸਾਡੀ ਮੱਝ ਰਹਿ ਗਈ, ਸਾਡੀ ਗਾਂ ਰਹਿ ਗਈ।
ਹਾਂਜੀ।
ਹਾਂਜੀ, ਇੱਕ ਕਸਟਮਰ ਸੀਗਾ ਜੀ, ਥੋੜੀ ਮਾੜੀ ਆਪਾਂ ਗੱਲ ਲੰਮੀ ਹੁੰਦੀ ਆ, ਤੇ ਉਹ ਬੰਦਾ ਝੋਟੀ ਕੱਟਿਆਂ ਨੂੰ ਵੇਚਤੀ ਸੀ ਉਹਨੇ, ਸਾਈ ਵੀ ਹੋ ਗਈ ਸੀ ਉਹਦੀ।
ਅੱਛਾ ਜੀ। ਅੱਛਾ।
ਮੈਂ ਉਹਦੇ ਘਰ ਚਲਾ ਗਿਆ ਜੀ ਗਾਂ ਦੀ ਏਆਈ ਕਰਨ। ਜਦੋਂ ਏਆਈ ਕਰਨ ਲੱਗੇ ਸੀ ਤੇ ਉਹ ਕੱਟਿਆਂ ਵਾਲੀ ਝੋਟੀ ਲੈਣ ਆ ਗਈ।
ਅੱਛਾ ਜੀ।
ਮੈਂ ਕਿਹਾ ਵੀ ਆਹ ਝੋਟੀ ਵੀਰੇ ਵੇਚੀ ਨਹੀਂ? ਕਹਿੰਦੇ ਰਹਿੰਦੀ ਨਹੀਂ ਤਾਂ ਵੇਚਣੀ ਆ।
ਹਾਂ।
ਕੱਟਿਆਂ ਨੂੰ ਕਹਿੰਦੇ ਸਾਈ ਹੋਈ ਵੀ ਆ।
ਅੱਛਾ।
ਮੈਂ ਕਿਹਾ ਮੇਰੇ ਆਖੇ ਲੱਗ ਕੇ ਝੋਟੀ ਚਾਲੀ ਦਿਨ ਸਾਂਭ ਲਾ, ਚਾਲੀਆਂ ਦਿਨਾਂ 'ਚ ਜੇ ਮਤਲਬ ਵੀ ਦਵਾਈ ਦੇਣੀ ਆ ਵੀਹ ਦਿਨ ਉੱਪਰਲੇ, ਜੇ ਵੀਹਾਂ ਦਿਨਾਂ ਬਾਅਦ ਇਹ ਬੋਲ ਪਈ ਤਾਂ ਕੱਟਿਆਂ ਨੂੰ ਵੇਚ ਦੀ।
ਅੱਛਾ। ਠੀਕ ਹੈ।
ਚਾਲੀਆਂ ਦਿਨਾਂ ਦਾ ਖਰਚਾ ਮੈਂ ਕਿਹਾ ਮੈਥੋਂ ਲੈ ਲਈ, ਮੇਰੇ ਆਖੇ ਲੱਗ ਕੇ ਸਾਈ ਮੋੜ ਦੀ।
ਹੂੰ। ਠੀਕ ਹੈ ਜੀ।
ਉਹਨੇ ਜੀ ਚਲੋ ਉਹਦੀ ਵਿਚਾਰੀ ਕਰਮ ਵਾਲੀ ਦੀ ਜਾਨ ਵਧੀ ਸੀਗੀ, ਉਹਨੇ ਉਹਦੀ ਜਾਨ ਸਾਈ ਮੋੜਤੀ, ਕਹਿੰਦਾ ਵੀ ਮੈਨੇ ਰੱਖਣੀ ਆ।
ਹਾਂਜੀ।
ਉਦੋਂ ਹੀ ਉਹਦੀ ਮੈਂ ਦਵਾਈ ਆਈ ਸ਼ੁਰੂ ਕਰਤੀ, ਮੈਡੀਸਨ ਸ਼ੁਰੂ ਕਰਤੀ ਜੀ। ਵੀਹਾਂ ਦਿਨਾਂ ਬਾਅਦ ਉਹ ਹੀਟ ਚ ਆ ਗਈ। ਇਹ ਮੈਂ ਖੁਦ ਕਰਕੇ ਆਇਆ ਜੀ।
ਅੱਛਾ ਜੀ।
ਉਹ ਸੀਗੀ ਜਿੱਧਰ ਆਪਣੇ ਛੋਟਾ ਸ਼ੇਖਾ ਨਹੀਂ ਗਈ, ਛੋਟੇ ਸੇਖੇ ਜੀ, ਤੇ ਉਹਦੇ ਏਆਈ ਕਰਤੀ ਜੀ ਮੈਂ।
ਹਾਂਜੀ।
ਏਆਈ ਕਰਨ ਤੋਂ ਬਾਅਦ ਚ ਬਿਆਲੀ ਦਿਨ ਦੀ ਮੈਂ ਜਾ ਕੇ ਖੁਦ ਪੀੜੀ ਕਰਕੇ ਆਇਆ, ਬਿਆਲੀਆਂ ਦਿਨਾਂ ਦੀ ਗੱਭਣ ਚੈੱਕ ਪਾਸ ਹੋ ਗਈ ਜੀ।
ਠੀਕ ਹੈ ਜੀ।
ਹਾਂਜੀ, ਪਹਿਲਾਂ ਨੂੰ ਬੈੜ ਹੋਵੇ, ਪਹਿਲਾਂ ਨੂੰ ਝੋਟੀ ਹੋਵੇ, ਆਪਾਂ ਚਾਲੀ ਦਿਨ ਦੀ ਗੱਭਣ ਚੈੱਕ ਕਰ ਦਿੰਦੇ ਹਾਂ ਜੀ।
ਹੂੰ, ਚਾਲੀ ਦਿਨਾਂ ਤੇ ਕਰ ਦਿੰਦੇ ਹੋ ਜੀ।
ਤੇ ਚਾਲੀ ਦਿਨ ਦੀ ਗੱਭਣ ਚੈੱਕ ਕਰ ਦਿੰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ,
ਤੇ ਡਾਕਟਰ ਸਾਹਿਬ, ਇਸ ਸਮੱਸਿਆ ਤੋਂ ਬਿਨਾਂ, ਰਿਪੀਟਰ ਤੋਂ ਬਿਨਾਂ ਜਾਂ ਕੋਈ ਹੋਰ ਵੀ ਜਿਹੜੇ ਪ੍ਰੋਬਲਮਸ ਆਉਂਦੀਆਂ ਰਹਿੰਦੀਆਂ ਨੇ ਮੱਝਾਂ ਗਾਵਾਂ ਨੂੰ, ਉਹਨਾਂ ਦਾ ਵੀ ਸਾਰਾ ਕੰਪਲੀਟ ਕਰਦੇ ਰਹਿੰਦੇ ਹੋ?
ਉਹਨਾਂ ਟ੍ਰੀਟਮੈਂਟ ਤਾਂ ਸਾਰੇ ਕਰਦੇ ਆ, ਆਲ ਓਵਰ ਸਾਰਾ ਹੀ ਕਰਦੇ ਆ ਮੱਝਾਂ ਗਾਵਾਂ।
ਠੀਕ ਹੈ ਜੀ।
ਹਾਂਜੀ, ਘੋੜੀਆਂ ਦਾ ਟ੍ਰੀਟਮੈਂਟ ਕਰਦੇ ਆ, ਪਰ ਜ਼ਿਆਦਾ ਰਿਪੀਟਰ ਦਾ ਹੀ।
ਠੀਕ ਠੀਕ ਹੈ ਜੀ।
ਹਾਂਜੀ,
ਇਸ ਚੀਜ਼ ਤੇ ਥੋੜਾ ਜਿਹਾ ਤੁਹਾਡਾ ਰਿਸਰਚ ਜ਼ਿਆਦਾ ਹੈ, ਇਸ ਪਾਸੇ ਧਿਆਨ ਜ਼ਿਆਦਾ ਆ ਤੁਹਾਡਾ।
ਰਿਪੀਟਰ ਦਾ ਹੀ ਹੈ ਬਾਈ। ਜੇ ਰਿਪੀਟਰ ਪਸ਼ੂ ਕਨਸੀਵ ਹੋਣਗੇ ਫੇਰ ਹੀ ਅੱਗੇ ਵਧਿਆ ਜਾਣਾ, ਤੇ ਜੇ ਕਨਸੀਵ ਹੀ ਨਾ ਹੋਏ ਫਿਰ ਤਾਂ ਪਿੱਛੇ ਨੂੰ ਜਾਣਗੇ, ਘਟੀ ਜਾਣਾ ਕੰਮ।
ਹਾਂ ਹਾਂ ਜੀ, ਕਿਉਂਕਿ ਜਿਹੜਾ ਇਹ ਪਸ਼ੂ ਧਨ ਆ, ਕੋਈ ਵੀ ਮੱਝਾਂ ਗਾਵਾਂ ਨੇ, ਇਹਨਾਂ ਨੇ ਵੀ ਦੁੱਧ ਦੇ ਸਿਰ ਤੇ ਹੀ ਅੱਗੇ ਵਧਣਾ ਹੀ, ਜਾਂ ਜਿਹੜੇ ਕੋਈ ਮਾਲਕ ਨੇ ਰੱਖਦੇ ਕਰਦੇ ਆ।
ਹਾਂਜੀ ਹਾਂਜੀ,
ਜੇ ਕੋਈ ਆਪਾਂ ਘੋੜੀਆਂ ਦਾ ਲਾ ਲਈਏ ਤਾਂ ਉਹ ਵੀ ਜੇ ਬੱਚੇ ਦੇਣਗੀਆਂ ਗੱਭਣ ਰਹਿ ਕੇ ਫੇਰ ਹੀ ਹੈ।
ਬੱਚੇ ਦੇਣਗੇ ਤਾਂ ਫੇਰ ਹੀ ਅੱਗੇ ਬੰਦਾ ਵਧੂਗਾ, ਤੇ ਜੇ ਮੱਝ ਗਾਂ ਸੂਊਗੀ ਤਾਂ ਫਿਰ ਫੇਰ ਹੀ ਦੁੱਧ ਦੇਊਗੀ, ਤੇ ਜੇ ਕੋਈ ਫਾਇਦਾ ਨਹੀਂ ਉਹਨਾਂ ਦਾ।
ਇਹੀ ਹੈ। ਹਾਂ, ਖਾਲੀ ਖੜੀਆਂ ਦਾ ਤਾਂ ਇਦਾਂ ਦਾ ਕੋਈ ਹੂੰ, ਫਿਰ ਤਾਂ ਖਰਚਾ ਹੀ ਖਾਣਾ ਇਹਨਾਂ ਨੇ।
ਆਪਣਾ ਮੇਨ ਮੇਰਾ ਇਸ ਕੰਮ ਤੇ ਫੋਕਸ ਆ ਵੀ ਆਪਾਂ ਕੋਈ ਪਸ਼ੂ ਰਿਪੀਟਰ ਨਹੀਂ ਹੋਣ ਦੇਣਾ, ਜਿੰਨੀ ਵੀ ਲਾਈਫ ਆ ਆਪਣੀ।
ਹੂੰ।
ਬਾਕੀ ਪ੍ਰਮਾਤਮਾ ਨੂੰ ਪਤਾ ਵੀਰੇ ਕਿੰਨਾ ਟਾਈਮ ਆ ਨਾ, ਪਰ ਮੇਨ ਆਪਣਾ ਫੋਕਸ ਇਹੀ ਆ ਵੀ ਆਪਾਂ ਆਪਦੀ ਲਾਈਫ ਦੇ ਵਿੱਚ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਪਸ਼ੂ ਕਨਸੀਵ ਕਰਨੇ ਆ।
ਬਿਲਕੁਲ ਜੀ।
ਹਾਂਜੀ।
ਡਾਕਟਰ ਸਾਹਿਬ, ਬਹੁਤ ਚੰਗੀ ਸੋਚ ਆ ਜੀ ਤੁਹਾਡੀ ਇਹ।
ਹਾਂਜੀ।
ਤੇ ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਧੰਨਵਾਦ ਜੀ ਤੁਹਾਡਾ।
ਹਾਂਜੀ।
ਤੇ ਦੋਸਤੋ, ਜਿਵੇਂ ਤੁਹਾਨੂੰ ਆਪਾਂ dr.amrikdhaliwal ਜੀ ਨਾਲ ਮਿਲਵਾਇਆਗਾ, ਤੇ ਜੇ ਕੋਈ ਵੀਰ ਇਹਨਾਂ ਨੂੰ ਮਿਲਣਾ ਚਾਹੁੰਦਾ ਤਾਂ ਇਹਨਾਂ ਦੇ ਪਿੰਡ, ਜਿਹੜਾ ਪਿੰਡ ਆ ਇਹਨਾਂ ਦਾ ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾਗਾ raukekalan, ਉੱਥੇ ਆ ਕੇ ਵੀ ਤੁਸੀਂ ਇਹਨਾਂ ਨੂੰ ਮਿਲ ਕੇ ਕੋਈ ਵੀ ਸਮੱਸਿਆ ਗੱਲਬਾਤ ਇਹਨਾਂ ਨੂੰ ਪੁੱਛਣੀ ਆ, ਕੰਟੈਕਟ ਨੰਬਰ ਵੀ ਆਪਾਂ ਮੈਂਸ਼ਨ ਕਰਤਾ। ਤੇ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਵੀ dr.amrikdhaliwal ਦੇ ਨਾਂ ਤੇ ਇਹਨਾਂ ਦਾ Facebook, YouTube ਤੇ Instagram ਦੇ ਉੱਤੇ ਪ੍ਰੋਫਾਈਲ ਬਣੀ ਵੀ ਆ, ਜਿਹਦੇ ਉੱਤੇ ਇਹ ਸਮੇਂ-ਸਮੇਂ ਸਿਰ ਜਿੰਨੇ ਵੀ ਕੇਸ ਸਾਂਭਦੇ ਕਰਦੇ ਆ ਵਿਚਰੇ ਵੇ ਜਿੰਨੇ ਵੀ ਮੱਝਾਂ ਗਾਵਾਂ ਦੇ ਜਾਂ ਘੋੜੀਆਂ ਦੇ, ਉਹਨਾਂ ਦੀਆਂ ਵੀਡੀਓਜ਼ ਅਪਡੇਟ ਕਰਦੇ ਰਹਿੰਦੇ ਆ। ਸੋ ਡਾਕਟਰ ਸਾਹਿਬ ਨਾਲ ਤੁਸੀਂ ਉੱਥੇ ਜਾ ਕੇ ਵੀ ਇਹਨਾਂ ਦੇ ਨਾਲ ਜੁਆਇਨ ਕਰ ਸਕਦੇ ਹੋ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਅੱਜ ਕੱਲ ਆਪਾਂ ਚੀਜ਼ ਦੇਖਦੇ ਆਂ ਵੀ ਪਸ਼ੂਆਂ ਦੇ ਵਿੱਚ ਇਹ ਸਮੱਸਿਆ ਸਭ ਤੋਂ ਵੱਡੀ ਆ, ਤੇ ਇਹਦਾ ਡਾਕਟਰ ਸਾਹਿਬ ਨੇ ਪੱਕਾ ਹੱਲ ਲੱਭਤਾ। ਤੇ ਇੱਕ ਵਾਰ ਤੁਹਾਨੂੰ ਦਵਾਈ ਦੇਣ ਦੇ ਵਿੱਚ ਵੀਹ ਦਿਨ ਲਾ ਲਓ, ਪੱਚੀ ਤੀਹ ਦਿਨ ਲਾ ਲਓ, ਇੰਨੇ ਟਾਈਮ ਦੇ ਵਿੱਚ ਤੁਹਾਨੂੰ ਸਾਰਾ ਕਲੀਅਰ ਹੋ ਜਾਣਾ, ਕੋਈ ਹਰਜ ਨਹੀਂ ਹੈਗਾ, ਕੋਈ ਸਾਈਡ ਇਫੈਕਟ ਨਹੀਂ ਹੈਗਾ ਇਸ ਮੈਡੀਸਨ ਦਾ। ਸੋ ਡਾਕਟਰ ਸਾਹਿਬ ਨਾਲ ਤੁਸੀਂ ਸੰਪਰਕ ਕਰਕੇ ਆਪਦੇ ਜਾਨਵਰ ਬਾਰੇ ਸਮੱਸਿਆ ਦੱਸ ਕੇ, ਜੇ ਤੁਸੀਂ ਨਹੀਂ ਇੱਥੇ ਆ ਸਕਦੇ ਇਹਨਾਂ ਦੇ ਕੋਲੇ ਤਾਂ ਫੋਨ ਤੇ ਗੱਲਬਾਤ ਕਰਕੇ ਵੀ ਮੈਡੀਸਨ ਮੰਗਾ ਸਕਦੇ ਹੋ। ਤੇ ਬਾਕੀ ਜਿਹੜੀ ਹੋਰ ਵੀ ਤੁਹਾਨੂੰ ਜਿਵੇਂ ਕੋਈ ਅਪਡੇਟ ਆਪਾਂ ਡਾਕਟਰ ਸਾਹਿਬ ਦੇ ਨਾਲ ਸੰਬੰਧਿਤ ਬਾਅਦ ਦੇ ਵਿੱਚ ਵੀ ਦਿੰਦੇ ਰਹਾਂਗੇ, ਤੇ ਕੰਟੈਕਟ ਨੰਬਰ ਡਾਕਟਰ ਸਾਹਿਬ ਦਾ ਨੋਟ ਕਰ ਲਿਓ। ਤੇ ਹੋਰ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਮੱਝਾਂ ਗਾਵਾਂ ਦੇ ਨਾਲ ਰਿਲੇਟਡ ਜਾਂ ਘੋੜੀਆਂ ਦੇ ਨਾਲ ਰਿਲੇਟਡ ਕਿਸੇ ਕੋਈ ਵੀ ਪ੍ਰੋਬਲਮ ਹੋਵੇ ਤਾਂ ਤੁਸੀਂ ਬੇਝਿਜਕ ਹੋ ਕੇ ਡਾਕਟਰ ਸਾਹਿਬ ਨੂੰ ਫੋਨ ਲਾ ਸਕਦੇ ਹੋ। ਸੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਦਾ।